ਤੇ ਜਦੋਂ ਉਹ ਸਮਾਨ ਤੁਲਾ ਕੇ ਇਮੀਗ੍ਰੇਸ਼ਨ ਦੇ ਕਾਊਂਟਰ ਤੇ ਗਏ ਤੇ ਉਹਨਾਂ ਨੇ ਕਿਹਾ ਜੀ ਵੀ ਤੁਸੀਂ ਇੱਕ ਪਾਸੇ ਬੈਠ ਜਾਓ ਤੇ ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਮੁੜ ਕੇ ਉਹਨਾਂ ਨੂੰ ਥੋੜੇ ਚਿਰ ਬਾਅਦ ਦੱਸ ਦਿੱਤਾ ਕਿ ਅਸੀਂ ਅੰਮ੍ਰਿਤਸਰ SSP ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਉਹ ਜਾ ਨਹੀਂ ਸਕਦੇ, ਇਸ ਮੁਲਕ ਤੋਂ ਬਾਹਰ ਨਹੀਂ ਜਾ ਸਕਦੇ।
ਜਿਹੜਾ ਅੱਜ ਮਾਤਾ ਜੀ ਨੂੰ ਰੋਕਿਆ ਗਿਆ ਜਾਂ ਪਹਿਲਾਂ ਜਿਹੜੇ ਭਾਈ ਸਾਹਿਬ ਦੀ ਪਤਨੀ ਨੂੰ ਜਿਹੜਾ ਰੋਕਿਆ ਗਿਆ, ਇੱਕ ਜਿਹੜਾ ਹੈ ਇੱਕ ਨਾ ਐਗਜ਼ਾਮਪਲ, ਇੱਕ ਡਰ ਪੈਦਾ ਕਰ ਰਹੇ ਆ ਵੀ ਕੋਈ ਬੰਦਾ ਜਿਹੜਾ ਸੱਚ ਦੀ ਗੱਲ ਨਾ ਕਰ ਸਕੇ, ਕਿਉਂਕਿ ਅੱਜ ਉਹ ਇੱਕ ਮਾਹੌਲ ਸਿਰਜਿਆ ਜਾ ਰਿਹਾ ਵੀ ਕੋਈ ਬੰਦਾ ਜਿਹੜਾ ਪੰਜਾਬ ਵਾਸਤੇ ਬੋਲੂਗਾ ਤੇ ਉਹਦਾ ਆਹ ਹਸ਼ਰ ਹੋਏਗਾ।
ਉਹਨਾਂ ਨੇ ਏਅਰਪੋਰਟ ਤੇ ਜਦੋਂ ਰੋਕਿਆ, ਉਹਨੇ DC ਨੂੰ ਥਰੂ SSP phone ਕੀਤਾ ਤੇ ਉਹਨਾਂ ਨੇ ਕਹਿਤਾ ਜੀ ਨਹੀਂ, ਇਹਨਾਂ ਨੂੰ ਚੜ੍ਹਨ ਨਹੀਂ ਦੇਣਾ। ਤੇ ਸਾਨੂੰ ਜੇ ਕੋਈ ਅਸੀਂ ਚਿੱਠੀ ਜਾਂ ਲੈਟਰ DC ਦਫ਼ਤਰ ਤੇ ਜਮ੍ਹਾਂ ਕਰਾਉਂਦੇ ਆ, ਈਵਨ ਉਹਨਾਂ ਦੇ ਕਈ ਵਾਰੀ ਸਾਈਨ ਕਰਨ ਲਈ ਵੀ, ਤੇ ਉਹ 3-3 ਮਹੀਨੇ ਉਹ ਚਿੱਠੀ ਨਹੀਂ ਡਿਬਰੂਗੜ੍ਹ ਪਹੁੰਚਦੀ।
ਇੱਥੇ ਪੰਜਾਬ 'ਚ ਗੱਲ ਕਰਨ ਦਾ ਜਰੀਆ ਕੀ ਹੈ? ਜਿਹੜੇ ਅੱਜ ਚਾਹੇ ਉਹ BJP ਦੇ ਆਗੂ, ਚਾਹੇ ਕੋਈ ਸਰਕਾਰ ਦੇ ਆ, ਸਾਨੂੰ ਉਹ ਦੱਸੋ ਵੀ ਪਹਿਲੋਂ ਤਾਂ ਵੀ ਭਾਈ ਸਾਹਿਬ ਨੇ ਇੱਕ ਪ੍ਰਚਾਰ ਕੀਤਾ ਸਿੱਖੀ ਦਾ ਕਿ ਲੋਕਾਂ ਨੂੰ, ਜਿਹੜਾ ਨੌਜਵਾਨਾਂ ਨੂੰ ਇੱਕ ਇਹ ਗੱਲ ਕਹੀ ਵੀ ਤੁਸੀਂ ਅੱਜ ਗੁਰੂ ਦੇ ਲੜ ਲੱਗ ਕੇ ਤੇ ਗੁਰੂ ਸਾਹਿਬ ਨਾਲ ਜੁੜ ਕੇ ਤੇ ਇਸ ਗਲਬੇ ਚੋਂ ਨਿਕਲੋ ਨਸ਼ੇ ਦੇ। ਤਾਂ ਜਦੋਂ ਉਹ ਨੌਜਵਾਨ ਜਿਹੜੇ ਉਹਨਾਂ ਨਾਲ ਤੁਰੇ ਤੇ ਸਾਨੂੰ ਉਹ ਵੀ ਮਾੜਾ ਲੱਗਾ ਵੀ ਇਹ ਜੇ ਮਾਹੌਲ ਗਲਤ ਬਣਾ ਰਹੇ ਆ।
ਅੰਮ੍ਰਿਤਪਾਲ ਸਿੰਘ ਤੇ ਜੇ NSA ਲੱਗੀ ਆ ਤੇ ਉਹਦੀ ਮਾਤਾ ਦਾ ਕੀ ਕਸੂਰ ਆ?
ਬਿਲਕੁਲ ਜੀ।
ਉਹਦੇ ਉੱਤੇ ਉਹਨੂੰ ਕਿਉਂ ਰੋਕਿਆ ਗਿਆ? ਜਾਂ ਦੱਸੇ ਸਰਕਾਰ ਕਿ ਉਹਨਾਂ ਦੇ ਉੱਤੇ ਕੋਈ ਕਿਹੜਾ ਕੇਸ ਆ ਜਿਹਦਾ ਕਰਕੇ ਉਹਨਾਂ ਨੇ ਰੋਕਿਆ, ਜਿਹੜੀ ਉਹਨਾਂ ਦਾ ਕੋਈ ਕ੍ਰਾਈਮ ਬਣਦਾ ਸੀ ਤੇ ਉਹ ਚੜ੍ਹਨ ਨਹੀਂ ਦੇਣਾ ਚਾਹੁੰਦੇ ਸੀ।
ਤੁਸੀਂ ਕਹਿੰਦੇ ਹੋ ਵੀ ਇਹ ਲੋਕ ਜਿਹੜੇ ਆ ਕਾਨੂੰਨ ਦੇ ਦਾਇਰੇ ਤੋਂ ਬਾਹਰ ਨੇ, ਤੇ ਕਿਤੇ ਨਾ ਕਿਤੇ ਜਦੋਂ ਫਿਰ ਇਹੋ ਜਿਹੇ ਫੈਸਲੇ ਹੋਣਗੇ ਤੇ ਫਿਰ ਜਿਹੜਾ ਕਾਨੂੰਨਾਂ ਤੋਂ ਵਿਸ਼ਵਾਸ ਮੁੱਖ ਸਭ ਉੱਠ ਜਾਂਦਾ।
ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਸਰਕਾਰ ਆ ਨਾ, ਇਸ ਦੇਸ਼ ਦੇ ਅੰਦਰ ਸਿੱਖਾਂ ਨੂੰ ਇੱਕ ਅਹਿਸਾਸ ਕਰਾਇਆ ਜਾ ਰਿਹਾ ਕਿ ਅਸੀਂ ਤੁਹਾਨੂੰ ਦਬਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਸੋ ਦੇਖੋ, ਜਿਹੜੀ ਮਾਤਾ ਬਲਵਿੰਦਰ ਕੌਰ ਹੋਣਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੇ ਅੱਜ ਕੈਨੇਡਾ ਜਾਣਾ ਸੀ, ਉਹਨਾਂ ਦੇ ਦੋਹਤਾ ਹੋਇਆ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਅੱਜ ਦਾ ਜਿਹੜਾ ਕਰੰਟ ਮੁੱਦਾ ਹੈ, ਖਡੂਰ ਸਾਹਿਬ ਹਲਕੇ ਤੋਂ ਮੈਂਬਰ ਆਫ ਪਾਰਲੀਮੈਂਟ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਮਾਤਾ ਜੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭੈਣ ਜੀ ਕੈਨੇਡਾ ਦੀ ਧਰਤੀ ਤੇ ਰਹਿੰਦੇ ਸਨ, ਮਾਤਾ ਜੀ ਮਿਲਣ ਦੇ ਲਈ ਚੱਲੇ ਸਨ, ਪਰ ਉਹਨਾਂ ਨੂੰ ਏਅਰਪੋਰਟ ਤੇ ਰੋਕਿਆ ਗਿਆ। ਇਸ ਸਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਵਾਰਸ ਪੰਜਾਬ ਪਾਰਟੀ ਦੇ ਜਿਹੜੇ ਸੀਨੀਅਰ ਪਾਰਟੀ ਦੇ ਬੁਲਾਰੇ ਨੇ, ਸਾਡੇ ਨਾਲ ਨੇ ਸਰਦਾਰ ਪਰਮਜੀਤ ਸਿੰਘ ਜੀ ਜੋਹਲ ਸਾਹਿਬ, ਸਰਦਾਰ ਹਰਜਿੰਦਰ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਜੀ, ਸਭ ਦਾ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋਹਲ ਸਾਹਿਬ, ਪਿਛਲੇ ਸਮੇਂ ਦੇ ਅੰਦਰ ਆਪਾਂ ਵੇਖਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਧਰਮ ਪਤਨੀ, ਹਾਲਾਂਕਿ ਉਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਸੀ, ਉਧਰ ਦੇ ਬੌਰਨ ਸੀ, ਉਹਨਾਂ ਨੂੰ ਏਅਰਪੋਰਟ ਤੇ ਰੋਕਿਆ ਜਾਂਦਾ ਹੈ। ਹੁਣ ਅੱਜ ਪਤਾ ਲੱਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੂੰ, ਉਹ ਕੈਨੇਡਾ ਆਪਣੀ ਬੇਟੀ ਨੂੰ ਮਿਲਣ ਚੱਲੇ ਸੀ, ਦਿੱਲੀ ਏਅਰਪੋਰਟ ਤੇ ਰੋਕਿਆ ਗਿਆ। ਕੀ ਕਾਰਨ ਮੰਨਦੇ ਜੀ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਅੱਜ ਸਵੇਰੇ 12 ਵਜੇ ਉਹ ਦਿੱਲੀ ਏਅਰਪੋਰਟ ਤੇ ਪਹੁੰਚੇ ਤਾਂ ਉਹਨਾਂ ਦੀ ਕੈਨੇਡਾ ਦੀ ਫਲਾਈਟ ਸੀਗੀ। ਤੇ ਜਦੋਂ ਉਹ ਸਮਾਨ ਤੁਲਾ ਕੇ ਇਮੀਗ੍ਰੇਸ਼ਨ ਦੇ ਕਾਊਂਟਰ ਤੇ ਗਏ ਤੇ ਉਹਨਾਂ ਨੇ ਕਿਹਾ ਜੀ ਵੀ ਤੁਸੀਂ ਇੱਕ ਪਾਸੇ ਬੈਠ ਜਾਓ ਤੇ ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਮੁੜ ਕੇ ਉਹਨਾਂ ਨੂੰ ਥੋੜੇ ਚਿਰ ਬਾਅਦ ਦੱਸ ਦਿੱਤਾ ਕਿ ਅਸੀਂ ਅੰਮ੍ਰਿਤਸਰ SSP ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਉਹ ਜਾ ਨਹੀਂ ਸਕਦੇ, ਇਸ ਮੁਲਕ ਤੋਂ ਬਾਹਰ ਨਹੀਂ ਜਾ ਸਕਦੇ। ਸੋ ਮੈਂ ਸਮਝਦਾ ਕਿ ਦੇਖੋ,
ਕਿਹੜੀ ਗੱਲੋਂ ਨਹੀਂ ਜਾ ਸਕਦੇ? ਕਿਹੜੇ ਉਹਨਾਂ ਤੇ ਇਹੋ ਜਿਹੇ ਸੰਗੀਨ ਇਲਜ਼ਾਮ ਲੱਗੇ ਨੇ? ਕਿਹੜੇ ਇਹੋ ਜਿਹੇ ਕੇਸ ਚੱਲਦੇ ਨੇ?
ਦੇਖੋ, ਇਹ ਤਾਂ ਸਰਕਾਰ ਦੱਸ ਸਕਦੀ ਆ ਨਾ। ਉਹਨਾਂ ਦੇ ਉੱਤੇ ਕੋਈ ਸੰਗੀਨ, ਕੋਈ ਉਹਨਾਂ ਤੇ ਪਰਚਾ ਦਰਜ ਨਹੀਂ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਤੇ ਉਹ 18 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਤੇ ਉਹਨਾਂ ਦੀ ਮਾਤਾ, ਮਾਤਾ ਬਲਵਿੰਦਰ ਕੌਰ, ਉਹ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਰੋਕਿਆ ਜਾ ਰਿਹਾ ਬਿਨਾਂ ਕਿਸੇ ਕੇਸ ਤੋਂ, ਕਿਸੇ ਗੱਲ ਦੇ ਵਿੱਚ ਉਹ ਵਾਂਟਡ ਨੇ।
ਕਾਰਨ ਇਹ ਆ ਵੀ ਤੁਹਾਡਾ ਬੇਟਾ ਜਿਹੜਾ ਹੈ ਉਹ ਮੈਂਬਰ ਆਫ ਪਾਰਲੀਮੈਂਟ ਏ ਤੇ ਉੱਥੋਂ ਦੀ ਜੇਲ੍ਹ ਦੇ ਵਿੱਚ, ਅਸਾਮ ਦੀ ਜੇਲ੍ਹ ਦੇ ਵਿੱਚ ਏ, NSA ਦੇ ਅੰਡਰ, ਸਿਰਫ ਇਹੋ ਕਾਰਨ ਹੈ?
ਦੇਖੋ, ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜੇ NSA ਲੱਗੀ ਆ ਤੇ ਉਹਦੀ ਮਾਤਾ ਦਾ ਕੀ ਕਸੂਰ ਆ?
ਬਿਲਕੁਲ ਜੀ।
ਉਹਦੇ ਉੱਤੇ ਉਹਨੂੰ ਕਿਉਂ ਰੋਕਿਆ ਗਿਆ? ਜਾਂ ਦੱਸੇ ਸਰਕਾਰ ਕਿ ਉਹਨਾਂ ਦੇ ਉੱਤੇ ਕੋਈ ਕਿਹੜਾ ਕੇਸ ਆ ਜਿਹਦਾ ਕਰਕੇ ਉਹਨਾਂ ਨੇ ਰੋਕਿਆ, ਜਿਹੜੀ ਉਹਨਾਂ ਦਾ ਕੋਈ ਕ੍ਰਾਈਮ ਬਣਦਾ ਸੀ ਤੇ ਉਹ ਚੜ੍ਹਨ ਨਹੀਂ ਦੇਣਾ ਚਾਹੁੰਦੇ ਸੀ। ਉਹਨਾਂ ਦੇ ਉੱਤੇ ਕੋਈ ਕੇਸ ਨਹੀਂ ਹੈਗਾ। ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਸਰਕਾਰ ਆ ਨਾ, ਇਸ ਦੇਸ਼ ਦੇ ਅੰਦਰ ਸਿੱਖਾਂ ਨੂੰ ਇੱਕ ਅਹਿਸਾਸ ਕਰਾਇਆ ਜਾ ਰਿਹਾ ਕਿ ਅਸੀਂ ਤੁਹਾਨੂੰ ਦਬਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਸੋ ਦੇਖੋ, ਜਿਹੜੀ ਮਾਤਾ ਬਲਵਿੰਦਰ ਕੌਰ ਹੋਣਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੇ ਅੱਜ ਕੈਨੇਡਾ ਜਾਣਾ ਸੀ, ਉਹਨਾਂ ਦੇ ਦੋਹਤਾ ਹੋਇਆ ਜੀ, 2.5 ਮਹੀਨੇ ਹੋ ਗਏ ਆ ਜੀ। ਤੇ ਉਹਨਾਂ ਦੀ ਬੇਟੀ ਵਾਰ-ਵਾਰ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਆ ਕੇ ਤਾਂ ਮਿਲ ਕੇ ਜਾਓ, ਭਾਵੇਂ ਮਹੀਨੇ ਲਈ ਆਓ। ਉਹਨਾਂ ਨੇ ਕਿਹਾ ਵੀ ਕਿ ਮੈਂ ਇੱਥੇ ਸਾਰੇ ਹੀ ਕਰਕੇ ਬਿਜ਼ੀ ਹੁੰਨੇ ਆ, ਘਰ ਚ ਆਉਣ ਜਾਣ ਬਹੁਤ ਰਹਿੰਦਾ ਆ। ਬਿਲਕੁਲ ਜੀ। ਤੇ ਪਰ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਦੋਹਤੇ ਨੂੰ ਦੇਖ ਕੇ ਜਾਓ ਇੱਕ ਵਾਰੀ, ਛੋਟਾ ਜਿਹਾ ਉਹ ਬੱਚਾ ਉਹਨਾਂ ਦੇ ਘਰ ਉਹ ਆਇਆ, ਖੁਸ਼ੀ ਆਈ ਹੈ।
ਖੁਸ਼ੀ ਆਈ ਹੈ।
ਤੇ ਉਹਨਾਂ ਨੇ ਸੀਟ ਬੁੱਕ ਕਰਾ ਲਈ, ਪਰ ਉਹਨਾਂ ਨੂੰ ਤਾਂ ਸੁਪਨਾ ਵੀ ਨਹੀਂ ਹੋਣਾ ਇਸ ਗੱਲ ਦਾ ਕਿ ਮੈਨੂੰ ਏਅਰਪੋਰਟ ਤੇ ਸਰਕਾਰ, ਜਿਹੜਾ ਉਹਦਾ ਮੌਲਿਕ ਅਧਿਕਾਰ ਬਣਦਾ ਸੀ, ਉਹ ਆਪਣੀ ਬੇਟੀ ਨੂੰ ਮਿਲਣ ਚੱਲੀ ਸੀ, ਆਪਣੇ ਗ੍ਰੈਂਡ ਚਿਲਡਰਨ, ਆਪਣੇ ਦੋਹਤੇ ਨੂੰ ਮਿਲਣ ਚੱਲੀ ਸੀਗੀ। ਕੀ ਇਸ ਮੁਲਕ ਦੇ ਅੰਦਰ ਸਾਡੇ ਤੇ ਇੰਨੀਆਂ ਪਾਬੰਦੀਆਂ ਲੱਗ ਗਈਆਂ ਕਿ ਅਸੀਂ ਆਪਣੇ ਬੱਚਿਆਂ ਨੂੰ ਮਿਲਣ ਵੀ ਨਹੀਂ ਜਾ ਸਕਦੇ, ਅਸੀਂ ਆਪਣੇ ਗ੍ਰੈਂਡ ਚਿਲਡਰਨ, ਦੋਹਤੇ ਦੋਹਤੀਆਂ ਨੂੰ ਵੀ ਨਹੀਂ ਮਿਲਣ ਜਾ ਸਕਦੇ ਹੈਗੇ?
ਸੈਂਟਰ ਜ਼ਿੰਮੇਵਾਰ ਮੰਨਦੇ ਜੀ ਕਿ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ?
ਦੇਖੋ, ਇਹਦੇ ਵਿੱਚ ਦੋਨੇ ਹੀ ਧਿਰਾਂ ਰਲ ਕੇ ਸਾਰਾ ਕੁਝ ਕਰ ਰਹੀਆਂ ਨੇ। ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਾਈ ਆ, ਉਦੋਂ ਵੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, ਦੋਹਾਂ ਨੇ ਰਲ ਕੇ ਉਹਨਾਂ ਦੇ ਉੱਤੇ NSA ਲਾਈ ਸੀਗੀ। ਸੋ ਜਿੰਨੀਆਂ ਵੀ ਇਹ ਕਾਰਵਾਈਆਂ ਹੋ ਰਹੀਆਂ ਆ ਪੰਜਾਬ ਦੀ ਧਰਤੀ ਦੇ ਉੱਤੇ, ਉਹ ਸਾਰੀ ਇਹ ਰਲ ਕੇ ਕਰਦੇ ਨੇ। ਅਸਲ 'ਚ ਉਹਦੇ ਪਿੱਛੇ ਵਜ੍ਹਾ ਆ ਇੱਕ, ਇਹ ਸੋਚਦੇ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਲਈ ਬੋਲਣ ਵਾਲਾ ਨਾ ਕੋਈ ਹੋਵੇ।
ਕੋਈ ਬੋਲੇ ਨਾ ਪੰਜਾਬ ਲਈ। ਤੇ ਜੇ ਕੋਈ ਬੋਲਦਾ ਜਾਂ ਉਹਨੂੰ ਫਿਰ ਥੋੜੇ ਸਮੇਂ ਬਾਅਦ ਮਰਾ ਦਿੱਤਾ ਜਾਂਦਾ ਤੇ ਜਾਂ ਫਿਰ ਉਹਨੂੰ ਚੱਕ ਕੇ ਉਹਦੇ ਉੱਤੇ ਇਹੋ ਜਿਹੀਆਂ ਸੰਗੀਨ ਧਾਰਾਵਾਂ ਲਾ ਕੇ ਉਹਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਬਿਨਾਂ ਕਿਸੇ ਕੇਸ ਚੱਲੇ ਤੋਂ। ਆਹ ਦੇਖ ਲਓ ਤੁਸੀਂ ਵੀ NSA ਇੱਕ ਵਾਰੀ ਲੱਗਦੀ ਹੁੰਦੀ ਇੱਕ ਸਾਲ ਦੀ, ਫਿਰ ਦੂਜੇ ਸਾਲ ਦੀ ਲੱਗ ਗਈ, ਫਿਰ ਤੀਜੇ ਸਾਲ ਦੀ ਲੱਗ ਗਈ ਆ। ਸੋ ਅਸੀਂ ਹਾਈ ਕੋਰਟ 'ਚ ਗਏ, ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਗਏ ਆ। ਸੋ ਕਿਤੇ ਸੁਣਵਾਈ ਹੋ ਹੀ ਨਹੀਂ ਰਹੀ ਹੈਗੀ। ਅਸੀਂ ਬੜਾ
ਸੁਣਵਾਈ ਤੁਸੀਂ ਕਹਿ ਰਹੇ ਹੋ ਨਹੀਂ ਰਹੀ। ਅੱਜ ਮੈਂ ਵੇਖ ਰਿਹਾ ਵੀ ਹਰੇਕ ਮੀਡੀਆ ਚੈਨਲ ਤੇ ਪਤਾ ਲੱਗ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਰਹੀ ਹੈ।
ਦੇਖੋ, ਦੇਖੋ, ਹਾਈ ਕੋਰਟ ਦੇ ਵਿੱਚ ਅਸੀਂ ਇੱਕ ਅਰਜ਼ੀ ਲਾਈ ਸੀ।
ਇਹ ਗੱਲ 'ਚ ਸੱਚਾਈ ਹੈ?
ਉਹਦੇ ਵਿੱਚ ਕਿਹਾ ਸੀ ਕਿ 1 ਦਸੰਬਰ ਨੂੰ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਲਈ ਕਿਉਂਕਿ ਖਡੂਰ ਸਾਹਿਬ ਦੇ 18 ਲੱਖ ਲੋਕਾਂ ਦੇ ਉਹ ਚੁਣੇ ਹੋਏ ਨੁਮਾਇੰਦੇ ਆ, ਸੋ ਆਪਣੇ ਇਲਾਕੇ ਦੀਆਂ ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ ਆ, ਜਿਹਦੇ ਲਈ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਤੇ ਉਹਨਾਂ ਨੂੰ ਵੀ ਹੱਕ ਹੋਣਾ ਚਾਹੀਦਾ ਕਿ ਉੱਥੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਉਠਾਲਣ, ਗੱਲ ਰੱਖਣ। ਸੋ ਉਹਦੇ ਲਈ ਅਸੀਂ ਕਿਹਾ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਆਓ ਤਾਂ ਕਿ ਉਹ ਜਿਹੜਾ ਸੈਸ਼ਨ ਆ ਉਹਨੂੰ ਅਟੈਂਡ ਕਰਨ ਔਰ ਉਹਦੇ ਵਿੱਚ ਆਪਣੇ ਲੋਕਾਂ ਦੀ ਗੱਲ ਰੱਖਣ।
ਪਾਰਲੀਮੈਂਟ ਮੈਂਬਰ ਜਿਹੜੇ ਨੇ ਖਡੂਰ ਸਾਹਿਬ ਦੇ ਭਾਈ ਅੰਮ੍ਰਿਤਪਾਲ ਸਿੰਘ, ਪਿਛਲੇ ਸਮੇਂ 'ਚ ਏਰੀਆ 'ਚ ਫਲੱਡ ਵੀ ਆਇਆ, ਉਹਨਾਂ ਨੂੰ ਪੈਰੋਲ ਨਹੀਂ ਮਿਲ ਰਹੀ। ਔਰ ਉਹਨਾਂ ਦੇ ਪੈਰਲਲ ਜਿਹੜਾ ਸਰਸੇ ਵਾਲੇ ਤੇ ਇੰਨੇ ਸੰਗੀਨ ਅਪਰਾਧ ਨੇ, ਕਿੰਨੇ ਉਹਨੇ ਬਲਾਤਕਾਰ ਕੀਤੇ, ਕਿੰਨੇ ਉਹਨੇ ਕਤਲ ਕੀਤੇ, ਪੱਤਰਕਾਰਾਂ ਦੇ ਕਤਲ ਤੱਕ ਕਰਤੇ, ਉਹਨੂੰ ਸਮੇਂ-ਸਮੇਂ ਤੇ ਜਿਮਨੀ ਚੋਣ ਆਉਂਦੀ ਤਾਂ ਪੈਰੋਲ 2-2, 3-3 ਮਹੀਨੇ ਦੀ ਮਿਲ ਜਾਂਦੀ ਹੈ। ਸਰਪੰਚੀ ਦੇ ਇਲੈਕਸ਼ਨ ਆਉਂਦੇ ਨੇ, ਐਮਸੀ ਦੇ ਇਲੈਕਸ਼ਨ, ਕੀ ਕਾਰਨ ਮੰਨਦੇ ਵੀ ਕਾਨੂੰਨ ਦੋਗਲਾ ਸਿੱਖਾਂ ਵਾਸਤੇ ਹੋਰ ਏ?
ਦੇਖੋ, ਤੁਸੀਂ ਬਹੁਤ ਵਧੀਆ ਇਹ ਸਵਾਲ ਕੀਤਾ। ਇਹ ਬਿਲਕੁਲ ਜਿਹੜੇ ਕਾਨੂੰਨ ਦੀ ਤੁਸੀਂ ਗੱਲ ਕਰ ਰਹੇ ਆ, ਇਹ ਸਰਕਾਰਾਂ ਜਿੱਦਾਂ ਨੱਕ ਨੂੰ ਮੋੜ ਕੇ ਜਿੱਧਰ ਨੂੰ ਮਰਜ਼ੀ ਕਰ ਲੈਂਦੀਆਂ ਨਾ, ਉਸ ਤਰੀਕੇ ਨਾਲ ਵਰਤ ਰਹੀਆਂ। ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਜਿਹੜੇ ਪਾਰਲੀਮੈਂਟ ਦੀ ਚੋਣ ਉਹਨਾਂ ਨੇ ਲੜੀ ਸੀ, ਐਮਪੀ ਬਣ ਗਏ, ਤਾਂ ਐਡਾ ਵੱਡਾ ਹੜ੍ਹਾਂ ਦੀ ਮਾਰ ਹੇਠ ਉਹਨਾਂ ਦਾ ਇਲਾਕਾ ਆਇਆ। ਤੇ ਉਹਦੇ ਵਿੱਚ ਅਸੀਂ ਇਹਨਾਂ ਕੋਲੋਂ ਮੰਗ ਕੀਤੀ ਕਿ ਉਹਨਾਂ ਨੂੰ ਇੱਥੇ ਘੱਟੋ ਘੱਟ ਇੱਕ ਹਫ਼ਤੇ ਲਈ ਆਉਣ ਲਈ ਤੁਸੀਂ ਦਿਓ ਤੇ ਨਾਲੇ ਜਿਹੜੇ ਉਹਨਾਂ ਦੇ ਫੰਡ ਆ ਉਹ ਰਿਲੀਜ਼ ਕਰੋ, ਤਾਂ ਕਿ ਅਸੀਂ ਉਹ ਲੋਕਾਂ ਨੂੰ ਜਿਹੜੀ ਉੱਥੇ ਰਾਹਤ ਦੇ ਸਕੀਏ ਜਾਂ ਜਿੱਥੇ ਜਿੱਥੇ ਵੀ ਉਹ ਆਪਣੀਆਂ ਗ੍ਰਾਂਟਾਂ ਦੇ ਸਕਦੇ ਸੀ ਇਹ ਐਮਪੀ ਫੰਡ ਦੇ ਵਿੱਚੋਂ, ਉਹ ਦੇਣ। ਪਰ ਸਰਕਾਰ ਇੰਨੀ ਮਤਲਬ ਦਰਿੰਦਗੀ ਦੇ ਨਾਲ ਇਹੋ ਜਿਹੀ ਪੇਸ਼ ਆ ਰਹੀ ਆ ਕਿ ਉਹਨਾਂ ਦਾ 10 ਕਰੋੜ ਰੁਪਈਆ ਸਰਕਾਰ 2 ਸਾਲਾਂ ਦਾ ਜਿਹੜਾ ਐਮਪੀ ਫੰਡ ਦਾ, ਉਹ ਤਾਂ ਉੱਥੇ ਡੱਕੀ ਬੈਠੇ ਆ, ਉਹ ਕਿਸੇ ਨੂੰ ਦੇ ਨਹੀਂ ਸਕਦੇ ਹੈਗੇ। ਜੇ ਅਸੀਂ ਅਪਲਾਈ ਕਰਦੇ ਆ ਡੀਸੀ ਨੂੰ ਕਿ ਉਹ ਸਾਨੂੰ ਉਹ ਤਾਂ ਫੰਡ ਦੇਣ ਦੀ ਤਾਂ ਇਜਾਜ਼ਤ ਦਿੱਤੀ ਜਾਵੇ, ਉਹਦਾ ਕੋਈ ਜਵਾਬ ਨਹੀਂ ਦਿੰਦੇ ਹੈਗੇ। ਸੋ ਜਿਹੜੀ ਅੱਜ ਤੁਸੀਂ ਕਿਹਾ ਕਿ
ਹਾਈ ਫੰਡ ਦਾ ਜਵਾਬ ਨਹੀਂ ਦਿੱਤਾ ਜਾਂਦਾ ਤੇ ਏਅਰਪੋਰਟ ਤੋਂ ਫੋਨ ਆਉਂਦਾ ਤੇ ਮਾਤਾ ਨੂੰ ਰੋਕ ਕੇ ਉਹ ਜਵਾਬ ਦਿੱਤਾ ਜਾਂਦਾ ਵੀ ਇਹਨਾਂ ਨਾਲ ਜਾਣਾ ਕੈਨੇਡਾ, ਹਨਾ?
ਹਾਂ ਬਿਲਕੁਲ, ਬਸ ਇਹੀ ਗੱਲ ਆ ਨਾ। ਉਹ ਦੇਖੋ, ਉਹਨਾਂ ਨੇ ਏਅਰਪੋਰਟ ਤੇ ਜਦੋਂ ਰੋਕਿਆ, ਉਹਨੇ ਡੀਸੀ ਨੂੰ ਥਰੂ ਐਸਐਸਪੀ ਫੋਨ ਕੀਤਾ ਤੇ ਉਹਨਾਂ ਨੇ ਕਹਿਤਾ ਜੀ ਨਹੀਂ, ਇਹਨਾਂ ਨੂੰ ਚੜ੍ਹਨ ਨਹੀਂ ਦੇਣਾ। ਤੇ ਸਾਨੂੰ ਜੇ ਕੋਈ ਅਸੀਂ ਚਿੱਠੀ ਜਾਂ ਲੈਟਰ ਡੀਸੀ ਦਫ਼ਤਰ ਤੇ ਜਮ੍ਹਾਂ ਕਰਾਉਂਦੇ ਆ, ਈਵਨ ਉਹਨਾਂ ਦੇ ਕਈ ਵਾਰੀ ਸਾਈਨ ਕਰਨ ਲਈ ਵੀ, ਤੇ ਉਹ 3-3 ਮਹੀਨੇ ਉਹ ਚਿੱਠੀ ਨਹੀਂ ਡਿਬਰੂਗੜ੍ਹ ਪਹੁੰਚਦੀ।
ਸੋ ਇਹ ਬੜੀ ਸੋਚੀ
ਤੁਸੀਂ ਹੁਣ ਸ਼ਿਕਾਇਤ ਕਿਹਨੂੰ ਕਰੋਗੇ? ਮੰਨ ਲਓ ਡੀਸੀ ਤੁਹਾਡੀ ਸੁਣਦੀ, ਤੁਸੀਂ ਕਿਹਾ ਵੀ ਏਅਰਪੋਰਟ ਵਾਲੇ ਉਹ ਦੂਜਿਆਂ ਦੀ ਸੁਣਦੀ ਏ, ਹੁਣ ਤੁਸੀਂ ਅਗਲਾ ਐਕਸ਼ਨ ਕੀ ਹੋਏਗਾ? ਸਰਕਾਰੀ ਦਰਬਾਰੇ ਦਰਵਾਜ਼ਾ ਖੜਕਾਓਗੇ ਕਿ ਮੀਡੀਆ, ਕੀ ਅਗਲਾ ਤੁਹਾਡਾ ਕੀ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਅੱਜ ਹਾਈ ਕੋਰਟ ਨੇ ਉਹਨਾਂ ਨੂੰ ਕਿਹਾ, ਹਾਈ ਕੋਰਟ ਨੇ ਇਹ ਕਿਹਾ ਸਰਕਾਰ ਨੂੰ ਕਿ 7 ਦਿਨ ਦੇ ਵਿੱਚ ਵਿੱਚ ਤੁਸੀਂ ਇਹ ਫੈਸਲਾ ਕਰੋ ਕਿ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਆਉਣਾ ਕਿ ਨਹੀਂ ਲੈ ਕੇ ਆਉਣਾ। ਅਸਲ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਆ। ਕਈ ਚੈਨਲਾਂ ਦੇ ਉੱਤੇ ਇਹ ਵੀ ਚੱਲ ਰਹੀ ਆ ਕਿ ਉਹਨਾਂ ਨੂੰ ਪਰੋਲ ਦੇਣ ਦੀ ਗੱਲ, ਪਰੋਲ ਦੇਣ ਦੀ ਗੱਲ ਨਹੀਂ। ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜਿਹੜਾ ਸਾਡਾ ਹੈਗਾ ਪਾਰਲੀਮੈਂਟ ਦਾ ਸੈਸ਼ਨ, ਉਹਨੂੰ ਅਟੈਂਡ ਕਰਨ ਲਈ ਤੁਸੀਂ ਇਹ ਡਿਸਾਈਡ ਕਰੋ। ਸੋ ਉਹਦੇ ਲਈ ਸੀਮਾ ਵੀ ਉਹਨਾਂ ਨੇ ਕਰ ਦਿੱਤੀ ਆ। ਉਹ ਤਾਂ ਕੀਤੀ ਕਿਉਂਕਿ ਅਸੀਂ ਉਹਨਾਂ ਨੂੰ ਇਹ ਗੱਲ ਰੱਖੀ ਸੀ ਕਿ ਜਦੋਂ ਅਸੀਂ ਕੋਈ ਨਾ ਕੋਈ ਪੇਪਰ ਦਿੰਨੇ ਆ ਤੇ ਉਹ ਤਾਂ 2-2 ਮਹੀਨੇ ਲਟਕਾ ਦਿੰਦੇ ਆ, ਜਾਨੂੰ ਸੈਸ਼ਨ ਖਤਮ ਹੋ ਜਾਣਾ। ਫਿਰ ਉਹ ਹਾਈ ਕੋਰਟ ਨੇ ਕਿਹਾ ਕਿ 7 ਦਿਨ ਦੇ ਵਿੱਚ ਸਮਾਂ ਬੰਦ ਦੇ ਵਿੱਚ ਇਹਦਾ ਫੈਸਲਾ ਲੈਣ। ਸੋ ਅਸੀਂ ਸਮਝਦੇ ਹਾਂ ਕਿ ਸਾਨੂੰ ਆਸ ਤਾਂ ਹੈ ਨਹੀਂ ਬਹੁਤੀ ਵੱਡੀ ਸਰਕਾਰ ਕੋਈ ਫੈਸਲਾ ਵਧੀਆ ਲਊ, ਪਰ ਜੇ ਹਜੇ ਵੀ ਇਹਨਾਂ 'ਚ ਕਣੀ ਭਰ ਵੀ ਕੋਈ ਮਾੜੀ ਜਿਹੀ ਗੱਲ ਇਸ ਪੰਜਾਬ ਦੀ ਸਰਕਾਰ ਤੇ ਕੇਂਦਰ ਸਰਕਾਰ ਦੇ ਅੰਦਰ ਲੋਕਾਂ ਦੀ ਡੈਮੋਕ੍ਰੇਸੀ ਜਿਹੜੀ ਚੁਣਿਆ ਹੋਇਆ ਐਮਪੀ ਆ, ਜੇ ਮਾੜੀ ਮੋਟੀ ਵੀ ਕਣੀ ਬਚਦੀ ਆ ਸੱਚ ਦੀ, ਤੇ ਉਹਨਾਂ ਨੂੰ ਜ਼ਰੂਰ ਪਾਰਲੀਮੈਂਟ ਦੇ ਵਿੱਚ ਉੱਥੋਂ ਦੇ ਲੋਕਾਂ ਦੀ ਗੱਲ ਰੱਖਣ ਦਾ ਮੌਕਾ ਦੇਣਾ ਚਾਹੀਦਾ।
ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ? ਪਿਛਲੇ ਸਮੇਂ 'ਚ ਉਹਨਾਂ ਧਰਮ ਪਤਨੀ, ਤੁਸੀਂ ਕਿਹਾ ਵੀ ਕਸੂਰ ਹੋ ਸਕਦਾ ਭਾਈ ਅੰਮ੍ਰਿਤਪਾਲ ਦਾ ਹੈ ਜੀ, ਉਹਨਾਂ ਨੂੰ ਐਨਐਸਏ ਲਾਈ ਹੈ, ਉਹਨਾਂ ਦੀ ਧਰਮ ਪਤਨੀ ਦਾ ਕੋਈ ਕਸੂਰ ਨਹੀਂਗਾ, ਉਹਨਾਂ ਦੀ ਮਾਤਾ ਦਾ ਕੋਈ ਕਸੂਰ ਨਹੀਂਗਾ। ਹੁਣ ਤੁਸੀਂ ਇਹਦੇ ਲਈ ਕਿਹਦਾ ਦਰਵਾਜ਼ਾ ਖੜਕਾਓਗੇ?
ਦੇਖੋ, ਜਿਹੜੀ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਨਹੀਂ ਜਾਣ ਦੇਣਾ, ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਅਸੀਂ ਕੱਲ ਨੂੰ ਜਾਂ ਪਰਸੋਂ ਨੂੰ ਇੱਥੇ ਜਿਹੜੇ ਲੋਕਲ ਡੀਸੀ ਆ ਜਾਂ ਐਸਐਸਪੀ ਆ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਵੀ ਸਾਨੂੰ ਪਤਾ ਤਾਂ ਲੱਗੇ ਨਾ ਕੀ ਜਵਾਬ ਕੀ ਆ ਉਸ ਗੱਲ ਦਾ। ਪਰ ਮੈਨੂੰ ਲੱਗਦਾ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੈਗਾ। ਇਹ ਸਰਕਾਰਾਂ ਦਾ ਦਬਾਅ ਪਾ ਕੇ ਪੁਲਿਸ ਨੂੰ ਸਰਕਾਰ ਚਲਾ ਰਹੀ ਆ, ਡੀਸੀ ਨੂੰ ਸਰਕਾਰ ਚਲਾ ਰਹੀ ਆ। ਉਹ ਸਿਰਫ ਉਹਨਾਂ ਦਾ ਇੱਕ ਹੀ ਮਨੋਰਥ ਆ ਕਿ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਉਹ ਬਾਹਰ ਨਾ ਜਾ ਸਕੇ ਬਿਨਾਂ ਗੱਲ ਤੋਂ। ਦੂਸਰੀ ਤੁਸੀਂ ਗੱਲ ਕੀਤੀ ਸੀ ਸਿਰਸੇ ਵਾਲੇ ਸਾਧ ਦੀ। ਦੇਖੋ, ਉਹਨਾਂ ਲੋਕਾਂ ਨੂੰ ਤਾਂ ਜਿਨ੍ਹਾਂ ਨੇ ਏਡੇ ਏਡੇ ਜੁਰਮ ਕੀਤੇ ਆ, ਉਹਨਾਂ ਨੂੰ ਤਾਂ ਪਰੋਲ ਮਿਲਦੀ ਆ, ਪਰ ਜਿਹੜੇ ਲੋਕਾਂ ਦੇ ਚੁਣੇ ਹੋਏ ਲੋਕਾਂ ਦੀ ਗੱਲ ਕਰਨ ਲਈ ਉਹ ਪਾਰਲੀਮੈਂਟ 'ਚ ਵੀ ਨਹੀਂ ਜਾ ਸਕਦੇ। ਸੋ ਮੈਨੂੰ ਲੱਗਦਾ ਇਸ ਦੇਸ਼ ਦੇ ਅੰਦਰ ਦੋ ਤਰ੍ਹਾਂ ਦਾ ਕਾਨੂੰਨ ਚੱਲ ਰਿਹਾ। ਇੱਕ ਸਿੱਖਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਹਾਡੇ ਲਈ ਵੱਖਰਾ ਕਾਨੂੰਨ ਆ, ਤੇ ਜਿਹੜੇ ਇਹੋ ਜਿਹੇ ਸਰਕਾਰ ਨਾਲ ਮਿਲੇ ਹੋਏ ਲੋਕ ਨੇ, ਜਿਹੜੇ ਸਿਰਸੇ ਸਾਧ ਵਾਲੇ ਵਰਗੇ, ਉਹ ਸਰਕਾਰ ਦੀ ਸ਼ਹਿ ਤੋਂ ਬਿਨਾਂ ਉਹਨਾਂ ਨੂੰ ਪਰੋਲ ਨਹੀਂ ਮਿਲ ਸਕਦੀ, ਔਰ ਉਹ ਵੀ ਐਡੀ ਜਲਦੀ ਜਲਦੀ, ਹਰ ਤੀਜੇ ਮਹੀਨੇ ਬਾਅਦ ਉਹ ਬਾਹਰ ਬੈਠੇ ਹੁੰਦੇ ਨੇ। ਸੋ ਲੋਕਾਂ ਦੇ ਨੁਮਾਇੰਦੇ ਉਹ ਅੰਦਰ ਬੈਠੇ ਆ। ਦੂਜੀ ਗੱਲ, ਜੇ ਪੰਜਾਬ ਦੇ ਲੋਕਾਂ ਲਈ ਭਾਈ ਅੰਮ੍ਰਿਤਪਾਲ ਸਿੰਘ ਇਸ਼ੂਜ਼ ਉਠਾਉਂਦਾ ਆ, ਗੱਲਾਂ ਨੂੰ ਉਠਾਲਦਾ, ਉਹਨੇ ਨਸ਼ੇ ਦੀ ਗੱਲ ਕੀਤੀ ਸਭ ਤੋਂ ਵੱਡੀ, ਉਹ ਤਾਂ ਅੰਦਰ ਬੈਠਾ ਜਿਹੜਾ ਨਸ਼ੇ ਦੀ ਗੱਲ ਉਠਾਉਂਦਾ, ਤੇ ਜਿਹੜੇ ਨਸ਼ੇ ਦੇ ਸੌਦਾਗਰ ਆ ਉਹ ਬਾਹਰ ਖੁੱਲੇ ਆਮ ਤੁਰੇ ਫਿਰਦੇ ਆ। ਆਹ ਤਰਨ ਤਾਰਨ ਦੀ ਚੋਣ ਸੀਗੀ, ਉਸ ਚੋਣ ਦੇ ਵਿੱਚ ਜਦੋਂ ਅਸੀਂ ਪਿੰਡਾਂ ਦੇ ਵਿੱਚ ਗਏ, ਅਸੀਂ ਉੱਥੇ ਮਾਵਾਂ ਰੋਂਦੀਆਂ ਦੇਖੀਆਂ, ਭੈਣਾਂ ਰੋਂਦੀਆਂ ਦੇਖੀਆਂ। ਕਿਸੇ ਨੇ ਕਿਹਾ ਸਾਡੇ ਪਰਿਵਾਰ ਦਾ ਇੱਕ ਬੱਚਾ ਨਸ਼ੇ ਨੇ ਮਾਰ ਦਿੱਤਾ, ਕਿਸੇ ਨੇ ਕਿਹਾ ਸਾਡੇ ਦੋ ਬੱਚੇ 20-20, 22 ਸਾਲ ਦੇ ਮਾਰ ਦਿੱਤੇ। ਉੱਥੇ ਕਿਤੇ ਪੁਲਿਸ ਦਾ ਕੰਟਰੋਲ ਨਹੀਂ ਦੀਂਹਦਾ, ਕਿਤੇ ਸਰਕਾਰ ਦਾ ਕੋਈ ਕੰਟਰੋਲ ਨਹੀਂ ਦੀਂਹਦਾ ਹੈਗਾ। ਪਰ ਹੈਰਾਨਗੀ ਦੀ ਗੱਲ ਇਹ ਆ ਵੀ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਦਬਾਉਣ ਲਈ ਤਾਂ ਸਾਰਾ ਕੁਝ ਤਿਆਰ ਹੋ ਜਾਂਦਾ, ਉਹ ਇਹਨਾਂ ਨੂੰ ਨਾ ਮਾਵਾਂ ਦੀਂਹਦੀਆਂ, ਨਾ ਭਗਵੰਤ ਮਾਨ ਉੱਥੇ ਇਲੈਕਸ਼ਨ ਲੜ ਕੇ ਆਇਆ। ਈਵਨ ਇਹਨੇ ਵੀ ਕਿਸੇ ਮਾਂ ਨੂੰ ਜਾ ਕੇ ਮਿਲ ਕੇ ਪੁੱਛਿਆ ਨਹੀਂ ਹੋਣਾ ਕਿ ਮੇਰੀਏ ਭੈਣੇ, ਮੇਰੀਏ ਮਾਏ, ਤੂੰ ਮੈਨੂੰ ਦੱਸ ਤੈਨੂੰ ਤਕਲੀਫ ਕੀ ਆ। ਅਸਲ ਜਿਹੜੀ ਗੱਲ ਹੈਗੀ ਪੰਜਾਬ ਦੇ ਮੁੱਦਿਆਂ ਦੀ ਗੱਲ, ਉਹ ਤਾਂ ਇਹ ਕਰਦੇ ਨਹੀਂ। ਬਸ ਉਹ ਇਲੈਕਸ਼ਨ ਸੀਗੀ, ਉਹ ਇਲੈਕਸ਼ਨ ਵੀ।
ਤੁਸੀਂ ਇਲੈਕਸ਼ਨ ਦੀ ਗੱਲ ਕਰ ਲਈ, ਔਰ ਤੁਹਾਡੀ ਪਾਰਟੀ ਦੇ ਬੁਲਾਰੇ ਦਾਅਵਾ ਕਰਦੇ ਹੈ ਜਿੱਤੇ ਪਏ ਆ, ਬਸ ਐਲਾਨ ਹੋਣਾ ਬਾਕੀ ਹੈ, ਲੀਡ ਕੱਢਣੀ ਬਾਕੀ ਹੈ। ਕੀ ਕਾਰਨ ਮੰਨਦੇ ਜੇ ਵੀ ਇੱਕ ਪਾਸੇ ਬੇਅਦਬੀਆਂ ਕਰਨ ਵਾਲੇ ਜਿੱਤ ਜਾਂਦੇ ਨੇ, ਇੱਕ ਪਾਸੇ ਤੁਹਾਡੇ ਤੋਂ ਅੱਗੇ ਵੋਟਾਂ ਲੈ ਜਾਂਦੇ ਨੇ, ਇੱਕ ਪਾਸੇ ਮੌਜੂਦਾ ਸਰਕਾਰ ਤੁਸੀਂ ਕਹਿੰਦੇ ਵੀ ਨਸ਼ੇ ਦੇ ਸੁਦਾਗਰ ਉਹ ਨੇ, ਉਹ ਜਿੱਤ ਜਾਂਦੇ ਨੇ, ਆਪਾਂ ਤੀਜੇ ਨੰਬਰ ਤੇ ਚਲੇ ਜਾਂਦੇ, ਕੀ ਕਾਰਨ ਮੰਨਦੇ ਜੇ ਹਾਰ ਦੇ ਕੀ ਕਾਰਨ ਨੇ?
ਦੇਖੋ, ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਸੀਗੀ ਨਾ, ਉਹਦੇ ਵਿੱਚ ਜਿਹੜੀ ਸਰਕਾਰ ਸੀ ਨਾ, ਉਹਨੇ ਲੋਕਾਂ ਦੇ ਉੱਤੇ ਇੰਨਾ ਵੱਡਾ ਦਬਾਅ ਪਾਇਆ ਹੋਇਆ ਸੀਗਾ ਕਿ ਜਦੋਂ ਅਸੀਂ ਲੋਕਾਂ ਦੇ ਕੋਲ ਗਏ ਆ ਤੇ ਉਹਨਾਂ ਨੇ ਕਿਹਾ ਜੀ ਕਿ ਸਰਕਾਰ ਦਾ ਸਾਡੇ ਤੇ ਬੜਾ ਵੱਡਾ ਦਬਾਅ, ਸਾਨੂੰ ਹਰ ਤਰੀਕੇ ਦੇ ਨਾਲ ਦਬਾਇਆ ਜਾ ਰਿਹਾ। ਉੱਥੇ ਪੈਸਾ ਵੰਡਿਆ ਗਿਆ, ਉੱਥੇ ਨਸ਼ਾ ਵੰਡਿਆ ਗਿਆ, ਉੱਥੇ ਲੋਕਾਂ ਦੇ ਉੱਤੇ ਸਰਕਾਰ ਦਾ ਜਿਹੜਾ ਜ਼ਬਰ ਸੀ, ਸਰਕਾਰੀ ਜ਼ਬਰ ਦਾ ਮਤਲਬ ਹੁੰਦਾ ਵੀ ਉਹਨਾਂ ਦੇ ਉੱਤੇ ਜੇ ਕੋਈ ਬਿਜ਼ਨਸ ਕਰਦਾ ਉਹਨੂੰ ਉਸ ਤਰੀਕੇ ਨਾਲ ਦਬਾ ਲੈਣਾ, ਤੇ ਪਰਚਿਆਂ ਦਾ ਡਰ ਪਾ ਕੇ ਉਹਨਾਂ ਨੂੰ। ਸੋ ਉਹਨਾਂ ਨੇ ਉਹ ਜਿਹੜੀ ਚੋਣ ਸੀ ਨਾ, ਉਹ ਚੋਣ ਡੈਮੋਕ੍ਰੈਟਿਕ ਤਰੀਕੇ ਨਾਲ ਨਹੀਂ, ਉਹ ਚੋਣ ਲੁੱਟੀ ਗਈ ਆ। ਮੈਂ ਇਹਦੇ ਸ਼ਬਦ ਇਹ ਵਰਤਦਾ। ਦੂਜੇ ਪਾਸੇ ਜਿਹੜੀ ਤੁਸੀਂ ਬੇਅਦਬੀ ਕਰਨ ਵਾਲਿਆਂ ਦੀ ਗੱਲ ਕੀਤੀ ਆ ਵੀ ਉਹਨਾਂ ਨੂੰ ਵੀ ਇੰਨੀ ਵੋਟ ਪੈ ਗਈ। ਦੇਖੋ, ਉਹ ਜਿਹੜੀ ਚੋਣ ਸੀ ਨਾ ਅਕਾਲੀ ਦਲ ਬਾਦਲ ਦੀ, ਉੱਥੇ ਕੋਈ ਗੱਲ ਨਹੀਂ ਸੀਗੀ।
ਕਿਹਦੀ ਗੱਲ ਸੀ?
ਉਹ ਜਿਹੜੀ ਚੋਣ ਸੀ ਨਾ, ਉਹਦੇ ਵਿੱਚ ਜਿੰਨੇ ਝਬਾਲ ਤੋਂ ਪਰਲੇ ਬੰਨੇ ਦੇ ਪਿੰਡ ਸੀ, ਝਬਾਲ ਦੇ ਏਰੀਏ ਤੇ ਹੀ ਗਾਂਹ ਜਦੋਂ ਅਸੀਂ ਤਰਨਤਾਰਨ ਸਾਹਿਬ ਵੱਲ ਨੂੰ ਵੀ ਆ ਜਾਂਦੇ ਸੀ, ਉੱਥੇ ਇੱਕ ਜਿਹੜਾ ਅੰਮ੍ਰਿਤਪਾਲ ਬਾਠ, ਜਿਹਦੀ ਰਿਸ਼ਤੇਦਾਰ ਉਹ ਬੀਬੀ ਜੀ ਇਲੈਕਸ਼ਨ ਲੜਦੇ ਸੀਗੇ, ਉਹ ਉਹਦੀ ਗੱਲ ਸੀ। ਉਹ ਜਿਹੜੀ ਉਹਦੀ ਗੱਲ ਸੀ, ਉਹ ਵੀ ਇੱਕ ਬੜਾ ਵੱਡਾ ਪ੍ਰਭਾਵ ਸੀ ਲੋਕਾਂ ਦੇ ਉੱਤੇ ਕਿ ਜੇ ਅਸੀਂ ਇਹਦੇ ਖਿਲਾਫ ਵੋਟ ਪਾਈ ਤੇ ਕੱਲ੍ਹ ਨੂੰ ਕਿਤੇ ਸਾਨੂੰ ਇਹ ਕੁਝ ਕਰ ਨਾ ਦੇਵੇ, ਕਿਉਂਕਿ ਉਹਨਾਂ ਦਾ ਜਿਹੜਾ ਟਰੈਕ ਰਿਕਾਰਡ ਸੀਗਾ ਪਿਛਲਾ, ਉਹਨਾਂ ਦੇ ਉੱਤੇ ਉਹ ਸਾਰੇ ਦੋਸ਼ ਲੱਗੇ ਨੇ ਕਿ ਇਹਨਾਂ ਨੇ ਉੱਥੇ ਸਰਪੰਚ ਕਿੰਨੇ ਸੀਗੇ, ਉਹਨਾਂ ਨੂੰ ਕਿਸ ਤਰ੍ਹਾਂ ਮਾਰਿਆ। ਫਿਰ ਉਸ ਤੋਂ ਬਾਅਦ ਲੋਕਾਂ ਨੂੰ ਲੋਕ ਦੱਸਦੇ ਸੀ ਵੀ
ਲੋਕ ਦਬੇ ਸੀ, ਇੱਕ ਪਾਸੇ ਪਰਚੇ ਦਾ ਡਰ ਸੀ, ਇੱਕ ਪਾਸੇ ਗੋਲੀ ਦਾ, ਤੁਹਾਡੇ ਕਹਿਣ ਮੁਤਾਬਕ।
ਬਿਲਕੁਲ ਸੀਗਾ ਜੀ, ਉਹ ਸਹਿਮ ਦੇ ਵਿੱਚ ਸੀਗੇ। ਸੋ ਸਾਨੂੰ ਜਿਹੜੀ
ਸਹਿਮ ਦੀ ਗੱਲ ਚੱਲਦੀ ਏ ਤੇ ਹੁਣ ਪਤਾ ਲੱਗਾ ਵੀ ਖਡੂਰ ਸਾਹਿਬ ਤੋਂ ਬਾਪੂ ਜੀ, ਬਾਪੂ ਤਰਸੇਮ ਸਿੰਘ ਖੜ ਰਹੇ ਨੇ, ਤੇ ਉੱਥੇ ਉਹ ਡਰਾਉਣਗੇ ਨਾ, ਉੱਥੇ ਨਾ ਸਹਿਮ ਹੋਏਗਾ ਕਿਸੇ ਨਾ ਕਿਸੇ ਪ੍ਰਕਾਰ ਦਾ।
ਦੇਖੋ, ਜਿਹੜੀ ਖਡੂਰ ਸਾਹਿਬ ਦੀ ਇਲੈਕਸ਼ਨ ਦੀ ਗੱਲ ਆ ਨਾ, ਉਹ ਜੇ ਇਲੈਕਸ਼ਨ ਹੁੰਦੀ ਆ ਤੇ ਅਸੀਂ ਬਿਲਕੁਲ ਲੜਾਂਗੇ। ਸਾਡੀ ਪਾਰਟੀ ਦੇ ਅੰਦਰ ਅਸੀਂ ਬੈਠ ਕੇ ਫੈਸਲਾ ਕਰਾਂਗੇ, ਕਿਉਂਕਿ ਅਸੀਂ ਜਦ ਇਸ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆ ਗਏ ਆ, ਵੋਟ ਦੀ ਰਾਜਨੀਤੀ ਦੇ ਵਿੱਚ, ਉਹ ਇਲੈਕਸ਼ਨ ਸਾਨੂੰ ਲੜਨੀ ਵੀ ਚਾਹੀਦੀ ਹੈ ਤੇ ਲੜਾਂਗੇ ਵੀ।
ਬਾਪੂ ਜੀ ਖੜ ਰਹੇ ਨੇ, ਮਤਲਬ ਕਿਉਂ ਤੁਹਾਡੀ ਪਾਰਟੀ ਦੇ ਬੁਲਾਰੇ ਜਿਹੜੇ ਨੇ ਆਪਣੇ ਸੋਸ਼ਲ ਪਲੇਟਫਾਰਮ ਤੋਂ ਦੱਸ ਰਹੇ ਨੇ ਵੀ ਬਾਪੂ ਤਰਸੇਮ ਸਿੰਘ ਲੜ ਰਹੇ ਨੇ।
ਦੇਖੋ, ਇਹ ਜਿਹੜੀ ਗੱਲ ਆ ਨਾ ਬਾਪੂ ਜੀ ਹੁਣਾਂ ਦੀ ਜਾਂ ਉਹਨਾਂ ਦੇ ਪਰਿਵਾਰ ਦੀ ਇਲੈਕਸ਼ਨ ਲੜਨ ਦੀ ਗੱਲ, ਜੇ ਉਹਨਾਂ ਨੇ ਇਲੈਕਸ਼ਨ ਲੜਨੀ ਹੁੰਦੀ ਤੇ ਉਹ ਤਰਨਤਾਰਨ ਵੀ ਲੜ ਸਕਦੇ ਸੀਗੇ।
ਸੋ ਉਹਨਾਂ ਨੇ ਫੈਸਲਾ ਲਿਆ ਹੋਇਆ ਕਿ ਅਸੀਂ ਪਰਿਵਾਰ ਦੇ ਵਿੱਚੋਂ ਅਸੀਂ ਜਿਹੜੀ ਪਰਿਵਾਰ ਦੀ ਇਹ ਗੱਲ ਹੈਗੀ ਆ ਇਲੈਕਸ਼ਨ ਉਹ ਬਿਲਕੁਲ ਨਹੀਂ ਉਹਨਾਂ ਨੇ ਇਲੈਕਸ਼ਨ ਲੜਨੀ ਤੇ ਨਾ ਹੀ ਖਡੂਰ ਸਾਹਿਬ ਦੀ ਲੜਨੀ ਆ।
ਪਰਿਵਾਰਵਾਦ ਆਪਾਂ ਦੂਜਿਆਂ ਦੇ ਇਲਜ਼ਾਮ ਲੱਗਦੇ ਨੇ ਪਾਰਟੀਆਂ ਦੇ।
ਸੋ ਜਿਸ ਵੀ ਵੀਰ ਨੇ ਉਹ ਪੋਸਟ ਪਾਈ ਜਾਂ ਮੇਰੇ ਖਿਆਲ ਉਹ ਬਹੁਤ ਗਲਤ ਹੈਗੀ ਸੀ, ਇਹੋ ਜਿਹੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਕਿਉਂਕਿ ਪਰਿਵਾਰ ਨੇ ਕੋਈ ਇਲੈਕਸ਼ਨ ਨਹੀਂ ਲੜਨੀ। ਦੂਸਰੀ ਗੱਲ, ਜਦੋਂ ਇਲੈਕਸ਼ਨ ਲੜਨੀ ਆ ਉਹਦੇ ਲਈ ਸਾਡੀ ਜਿਹੜੀ 5 ਮੈਂਬਰੀ ਕਮੇਟੀ ਆ ਪਾਰਟੀ ਦੀ ਉੱਪਰ, ਉਹ ਪਲੱਸ 13 ਮੈਂਬਰੀ ਸਾਡੀ ਵਰਕਿੰਗ ਕਮੇਟੀ ਆ, ਉਹ ਬੈਠੂਗੀ, ਉਹ ਬੈਠ ਕੇ ਉਹਦੇ ਵਿੱਚ ਸਾਰਿਆਂ ਦੀ ਸਲਾਹ ਨਾਲ ਫੈਸਲਾ ਲਿਆ ਜਾਊਗਾ। ਹਲੇ ਕਿਸੇ ਨੂੰ ਨਹੀਂ ਹੈਗਾ ਅਧਿਕਾਰ ਵੀ।
ਤੁਹਾਡੇ ਫੈਸਲੇ ਤੋਂ ਪਹਿਲਾਂ ਹੇਠਲੇ ਮੇਰੇ ਵਰਗੇ ਉਹ ਪਹਿਲਾਂ ਪ੍ਰਚਾਰ ਕਰਦੇ ਤੇ ਉਹਨਾਂ ਨੂੰ ਕੀ ਕਹੋਗੇ?
ਨਹੀਂ, ਦੇਖੋ, ਇਹ ਹਰ ਪਾਰਟੀ ਦਾ ਨਾ ਇੱਕ ਅਸੂਲ ਤੇ ਡਿਸਪਲਿਨ ਹੁੰਦਾ, ਤੇ ਜੇ ਕੋਈ ਇਹੋ ਜਿਹੀਆਂ ਗੱਲਾਂ ਕਰਦਾ ਆ ਉਹਦੇ ਉੱਤੇ ਅਸੀਂ ਪਰਸੋਂ ਸਾਡੀ ਮੀਟਿੰਗ ਸੀ ਜਿਹਦੇ ਵਿੱਚ ਅਸੀਂ ਮੰਥਨ ਕੀਤਾ ਸਾਰੀ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਸੀ ਉਹਦਾ, ਉਹਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਉੱਥੇ ਕੋਈ ਵੀ ਕਿਸੇ ਨੂੰ ਇਹ ਅਧਿਕਾਰ ਨਹੀਂ ਹੋਊਗਾ ਵੀ ਇੱਕ ਬੰਦਾ ਉੱਠ ਕੇ ਸਾਰੀ ਗੱਲ ਨੂੰ ਮੂਹਰੇ ਹੋ ਕੇ ਕਰਨ ਲੱਗ ਪਵੇ।
ਜੀ।
ਉਸ ਅਸੀਂ ਫੈਸਲਾ ਲਿਆ, ਉਹਦੇ ਉੱਤੇ ਕਾਰਵਾਈ ਵੀ ਹੋਊਗੀ ਜੇ ਕਿਸੇ ਨੇ ਇੱਦਾਂ ਕੀਤੀ।
ਜੀ, ਸਾਡੇ ਨਾਲ ਸਰਦਾਰ ਹਰਜਿੰਦਰ ਸਿੰਘ ਸਰਪੰਚ ਜੇ ਫਲੱਡ ਆਏ ਨੇ ਤੇ ਇਹਨਾਂ ਦਿਨ ਰਾਤ ਇੱਕ ਕੀਤਾ ਤੇ ਇਲੈਕਸ਼ਨ ਤਰਨਤਾਰਨ ਦੀ ਗੱਲ ਕਰੀਏ ਤੇ ਉੱਥੇ ਵੀ ਇਹਨਾਂ ਦਿਨ ਰਾਤ ਇੱਕ ਕੀਤਾ ਹੈ, ਪੂਰੀ ਜਦੋਜਹਿਦ ਕੀਤੀ। ਪਰ ਕੀ ਕਾਰਨ ਮੰਨਦੇ ਜੇ ਵੀ ਤੁਸੀਂ ਜਿਹੜੇ ਜਿਹੜੇ ਪਿੰਡ ਦਿੱਤੇ ਸੀ, ਆਪਾਂ ਵੇਖਦੇ ਹਾਂ ਜੇ ਗੱਲ ਇਕੱਠ ਦੀ ਕਰਦੇ ਹਾਂ ਤੇ ਇਕੱਠ ਆਪਾਂ ਵੇਖਦੇ ਹਾਂ ਵੀ ਸਭ ਤੋਂ ਵੱਡੇ ਰੋਡ ਸ਼ੋਅ ਆਪਣੇ ਰਹੇ ਨੇ ਤੇ ਵੋਟਾਂ ਵਾਰੀ ਮਤਲਬ ਜਿਵੇਂ ਨੇ ਗੱਲ ਕੀਤੀ, ਸੱਚੀ ਸਹਿਮ ਦਾ ਮਾਹੌਲ ਸੀ ਪਿੰਡਾਂ 'ਚ ਤੁਸੀਂ ਰਹੇ ਹੋ?
ਇਹਨੇ ਬਿਲਕੁਲ ਮੁੱਖ ਸਾਹਿਬ, ਜਦੋਂ ਤੁਸੀਂ ਆਪਾਂ ਗਰਾਊਂਡ ਤੇ ਜਾਂਦੇ ਹਾਂ ਪਤਾ ਲੱਗਦਾ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਇੱਕ ਬੰਨੇ ਜਿਹੜਾ ਸਰਕਾਰ ਦਾ ਦਬਦਬਾ ਸੀ, ਦੂਜੇ ਬੰਨੇ ਗੋਲੀ ਦਾ ਡਰ ਸੀ। ਤਾਂ ਗੱਲ ਕਰਦੇ ਹਾਂ ਵੀ ਉਦੋਂ ਵੇਖੋ ਸਾਡੇ ਕੋਲ ਆਈ ਸੀ ਤਾਂ ਨਾ ਤਾਂ ਇਹੋ ਜਿਹਾ ਮਾਹੌਲ ਸਿਰਜ ਸਕਦੇ ਸੀ, ਤਾਂ ਇਸ ਸਿਸਟਮ ਦੇ ਉਲਟ ਲੜ ਰਹੇ ਹਾਂ। ਜੇ ਅਸੀਂ ਉਹ ਚੀਜ਼ਾਂ ਕਰਨੀਆਂ ਤਾਂ ਫਿਰ ਅਸੀਂ ਕਿੰਨਾ ਚੋਂ
ਉਹ ਤੁਹਾਨੂੰ ਵੀ ਧਮਕੀਆਂ ਪਾਰਟੀ ਦੇ ਬੁਲਾਰੇ, ਤੁਸੀਂ ਦਿਨ ਰਾਤ ਪਿੰਡਾਂ 'ਚ ਰਹੇ ਹੋ।
ਬਿਲਕੁਲ ਜੀ, ਕੁਝ ਬੰਦਿਆਂ ਨੂੰ ਆਈਆਂ, ਜਿਵੇਂ ਸਾਡੇ ਉੱਥੇ ਜਿਹੜੇ ਚੋਣ ਰਿਜ਼ਰਵਰ, ਸਾਡੇ ਉੱਥੇ ਰਿਜ਼ਰਵਰ ਲੱਗੇ ਸੀ, ਜਿਹੜਾ ਵੀਰ ਉੱਥੇ ਇੰਚਾਰਜ ਸੀ ਪਹਿਲੋਂ ਤਰਨਤਾਰਨ ਸਾਹਿਬ ਹਲਕੇ ਦਾ, ਉਹਦੇ ਤੇ ਹਮਲਾ ਵੀ ਹੋਇਆ, ਤੁਸੀਂ ਦੇਖਿਆ ਉਹਦੀ ਗੱਡੀ ਨੂੰ ਜਿਹੜਾ ਉੱਥੇ ਅੱਗ ਲਾਈ ਗਈ ਔਰ ਅੱਜ ਵੀ ਉਹ ਦਾਖਲ ਆ, ਕਿਉਂਕਿ ਇਹੋ ਜਿਹੇ ਹਮਲੇ ਬਹੁਤ ਹੋਏ ਆ। ਤੁਸੀਂ ਦੇਖਿਓ ਵੀ ਤਾਂ ਸ਼ਰੇਆਮ ਮੁੱਖ ਸਾਹਿਬ ਗੱਲ ਤਾਂ ਉਹ ਕਰੀਏ ਨਾ ਲੁਕੀ ਛਿਪੀ, ਜਿਹੜਾ ਉਹ ਬਾਹਰ ਸੀ ਤਾਂ ਸ਼ਰੇਆਮ ਹਰਮੀਤ ਸੰਧੂ ਨੂੰ ਲਾਈਵ ਹੋ ਕੇ ਜਿਹੜਾ ਉਹ ਚੈਲੰਜ ਕਰਦਾ ਰਿਹਾ। ਜਿਹੜਾ ਬੰਦਾ ਸਰਕਾਰ ਦਾ ਜਿਹੜੇ ਕੈਂਡੀਡੇਟ ਨੂੰ ਲਾਈਵ ਹੋ ਕੇ ਚੈਲੰਜ ਕਰ ਰਿਹਾ ਤੇ ਫਿਰ ਮੈਨੂੰ ਲੱਗੋ ਆਮ ਜਨਤਾ ਦਾ ਉੱਥੇ ਕੀ ਪ੍ਰਭਾਵ ਹੋਊਗਾ। ਸੋ ਇਹ ਗੱਲ ਹੈ ਵੀ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਅੱਜ ਤੁਸੀਂ ਵੇਖ ਰਹੇ ਹੋ ਵੀ ਉੱਥੇ ਪੈਸਾ, ਤੁਸੀਂ ਇੱਕ ਬੰਨੇ ਸਰਕਾਰ ਕਹਿ ਰਹੀ ਵੀ ਵਿਕਾਸ ਦੇ ਨਾਂ ਤੇ ਅਸੀਂ ਚੋਣਾਂ ਲੜ ਰਹੇ ਹਾਂ, ਤੇ ਦੂਜੇ ਬੰਨੇ ਤੁਸੀਂ ਵੇਖਿਆ ਵੀ ਜਦੋਂ ਤਰਨਤਾਰਨ ਸਾਹਿਬ ਇਲੈਕਸ਼ਨ ਅਨਾਉਂਸ ਹੋਇਆ ਤੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕਿਹੜਾ ਡਿਪਾਰਟਮੈਂਟ ਜਿਹੜਾ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਨਹੀਂ ਕਰਕੇ ਆਇਆ ਤਰਨਤਾਰਨ ਸਾਹਿਬ ਦੇ ਵਿੱਚ। ਇਹਦਾ ਮਤਲਬ ਜਿਹੜੇ ਸਾਡਾ ਜਿਹੜਾ ਅੱਜ ਕਿਸਾਨ ਵੀ ਔਖਾ ਹੈ, ਜਵਾਨ ਵੀ ਔਖਾ, ਤੇ ਜਿਹੜਾ ਸਾਡਾ ਅੱਜ ਮੁਲਾਜ਼ਮ ਵਰਗ ਉਹ ਵੀ ਦੁਖੀ ਨੇ ਇਸ ਸਿਸਟਮ ਦੇ ਵਿੱਚੋਂ। ਤੇ ਫਿਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਸਾਡੀ ਲੀਡਰਸ਼ਿਪ ਹੈ ਨਾ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਮੂਰਖ ਬਣਾ ਰਹੀ ਹੈ ਵੀ ਜਦੋਂ ਕੋਈ ਸਾਡੇ ਕੋਲ ਰਾਜ ਭਾਗ ਆਉਂਦਾ ਤੇ ਇੱਕ ਇਹੋ ਜਿਹਾ ਪ੍ਰੋਪਗੈਂਡਾ ਕਰਦੇ ਆ ਵੀ ਅਸੀਂ ਆਪਦਾ ਇੱਕ ਤਾਨਾਸ਼ਾਹੀ ਰਵੱਈਆ ਵਰਤ ਕੇ। ਤੁਸੀਂ ਦੇਖਦੇ ਹੋ ਵੀ ਇੱਥੇ ਜਦੋਂ ਦੀ ਇਲੈਕਸ਼ਨ ਅਨਾਉਂਸ ਹੋਈ ਤੇ ਮੁੱਖ ਮੰਤਰੀ ਜਿਹੜਾ ਸਾਡਾ ਸਰਕਾਰ ਲੈ ਕੇ ਜਿਹੜਾ ਉਹ ਤਰਨਤਾਰਨ ਸਾਹਿਬ ਦੇ ਵਿੱਚ ਬੈਠ ਗਿਆ। ਤੇ ਜਿਹੜੇ ਇਹ ਗੱਲਾਂ ਕਰਦੇ ਸੀ ਵੀ ਜਦੋਂ ਲੋਕਾਂ ਦਾ ਨੁਮਾਇੰਦਾ ਹੋਵੇ ਤੇ ਉਹਨੂੰ ਦੁਬਾਰਾ ਵੋਟ ਮੰਗਣ ਦੀ ਲੋੜ ਨਹੀਂ।
ਤਾਂ ਤੁਸੀਂ ਵੇਖਿਆ ਵੀ ਜਿਹੜਾ ਉਹ ਕਹਿੰਦੇ ਸੀ ਸੱਥਾਂ ਤੋਂ ਚਾਲ ਚੱਲਿਆ ਕਰੇਗੀ, ਤਾਂ ਇੱਕ ਉਦਾਹਰਨ ਜਿਹੜੀ ਉਹਨੇ ਇੱਕ ਵੱਖਰੀ ਦਿੱਤੀ ਵੀ ਉੱਥੇ ਮੁੱਖ ਮੰਤਰੀ ਜਿਹੜਾ ਨਾਲ ਪੁਲਿਸ ਤੰਤਰ ਲੈ ਕੇ ਸੱਥਾਂ ਦੇ 'ਚ ਇੱਕ ਬਹਿ ਗਿਆ ਤੇ ਕਹਿੰਦਾ ਵੀ ਜਿਹੜਾ ਕੋਈ ਵੋਟ ਪਾ ਕੇ ਦਿਖਾਊਗਾ ਤੇ ਉਹਨਾਂ ਨੂੰ ਅਫਸਰਾਂ ਨੂੰ ਘਰ ਘਰ ਘੱਲਿਆ ਵੀ ਜਿਹੜਾ ਵੀ ਸਾਡੇ ਉਲਟ ਚੱਲੂ ਉਹਦੇ ਪਰਚੇ ਕੀਤੇ ਜਾਣਗੇ ਤੇ ਉਹਨਾਂ ਨੂੰ ਜਿਹੜਾ ਦਬਾਇਆ ਜਾਊ। ਸੋ ਇਸ ਕਰਕੇ ਜਦੋਂ ਇਹੋ ਜਿਹਾ
ਲੀਡਰਾਂ ਦੀ ਸਰਪੰਚ ਸਾਹਿਬ ਗੱਲ ਕੀਤੀ ਹੈ ਤੇ ਹਾਲਾਂਕਿ ਲੀਡਰਾਂ ਦੇ ਪਰਿਵਾਰ, ਆਪਾਂ ਘਨੌਰ ਵਾਲੇ ਆਪਾਂ ਐਮਐਲਏ ਦੀ ਗੱਲ ਕਰ ਲਈਏ, ਖਡੂਰ ਸਾਹਿਬ ਵਾਲਿਆਂ ਤੇ ਬੜੇ ਸੰਗੀਨ ਅਪਰਾਧ ਇਹਨਾਂ ਦੇ, ਹਨਾ ਆਪਾਂ ਵੇਖਦੇ ਹਾਂ ਰੇਪ ਤੱਕ ਦੇ ਕੇਸ ਪਾਏ ਗਏ।
ਜੀ।
ਇਹਨਾਂ ਵਾਸਤੇ ਕੋਈ ਵਿਦੇਸ਼ੀ ਜਾਣ ਤੇ ਰੋਕ ਨਹੀਂ ਲੱਗੀ। ਇਹਨਾਂ ਦੇ ਪਰਿਵਾਰ ਦੇ ਮੈਂਬਰ ਵਿਦੇਸ਼ ਜਾ ਰਹੇ ਨੇ ਕਿਉਂਕਿ ਹਰੇਕ ਲੀਡਰ ਦਾ ਬੱਚਾ ਬਾਹਰ ਹੈ, ਹਰੇਕ ਆਫੀਸਰ ਦਾ ਬੱਚਾ ਬਾਹਰ ਹੈ, ਉਹਨਾਂ ਦੇ ਪਰਿਵਾਰਾਂ ਤੇ ਰੋਕ ਨਹੀਂ ਲੱਗੀ। ਪਰ ਭਾਈ ਅੰਮ੍ਰਿਤਪਾਲ ਦੀ ਘਰਵਾਲੀ ਤੇ ਵੀ ਪਿਛਲੇ ਸਮੇਂ 'ਚ ਰੋਕ ਲੱਗ ਗਈ ਇੰਗਲੈਂਡ ਜਾਣ ਤੋਂ, ਇਸ ਵਾਰ ਉਹਨਾਂ ਦੇ ਮਾਤਾ ਜੀ ਦੇ ਕੈਨੇਡਾ ਜਾਣ ਤੋਂ ਰੋਕ ਲੱਗ ਗਈ। ਕੀ ਕਾਰਨ ਮੰਨਦੇ ਜੀ?
ਬਾਕੂ ਸਾਹਿਬ, ਸਭ ਤੋਂ ਪਹਿਲਾਂ ਗੱਲ ਤਾਂ ਮੈਂ ਬਹੁਤ ਨਿਖੇਧੀ ਕਰਦਾ ਵੀ ਸਰਕਾਰ ਜਿਹੜੀ ਇਹੋ ਜਿਹੀ ਜਿਹੜੀਆਂ ਅੱਜ ਫੈਸਲੇ ਲੈ ਲਈ, ਬਹੁਤ ਮਾੜੀ ਗੱਲ ਆ ਸਾਡੇ। ਮੈਂ ਗੱਲ ਕਹਿਣਾ ਵੀ ਤੁਸੀਂ ਅਸਲ ਦੇ ਵਿੱਚ ਜੋ ਅਸੀਂ ਸੋਚ ਰਹੇ ਨਾ, ਜਿਹੜਾ ਅੱਜ ਮਾਤਾ ਜੀ ਨੂੰ ਰੋਕਿਆ ਗਿਆ ਜਾਂ ਪਹਿਲਾਂ ਜਿਹੜੇ ਭਾਈ ਸਾਹਿਬ ਦੀ ਪਤਨੀ ਨੂੰ ਜਿਹੜਾ ਰੋਕਿਆ ਗਿਆ, ਇੱਕ ਜਿਹੜਾ ਹੈ ਇੱਕ ਨਾ ਐਗਜ਼ਾਮਪਲ, ਇੱਕ ਡਰ ਪੈਦਾ ਕਰ ਰਹੇ ਆ ਵੀ ਕੋਈ ਬੰਦਾ ਜਿਹੜਾ ਸੱਚ ਦੀ ਗੱਲ ਨਾ ਕਰ ਸਕੇ, ਕਿਉਂਕਿ ਅੱਜ ਉਹ ਇੱਕ ਮਾਹੌਲ ਸਿਰਜਿਆ ਜਾ ਰਿਹਾ ਵੀ ਕੋਈ ਬੰਦਾ ਜਿਹੜਾ ਪੰਜਾਬ ਵਾਸਤੇ ਬੋਲੂਗਾ ਤੇ ਉਹਦਾ ਆਹ ਹਸ਼ਰ ਹੋਏਗਾ। ਤਾਂ ਮੈਨੂੰ ਲੱਗਦਾ ਵੀ ਇਹ ਕੋਈ ਚੰਗੀ ਗੱਲ ਨਹੀਂ। ਜਿਹੜੇ ਅੱਜ ਲੋਕ, ਕਿਉਂਕਿ ਅਸੀਂ ਕਹਿੰਦੇ ਵੀ ਕਿਹੜਾ ਜਰੀਆ ਹੈ ਸਾਨੂੰ, ਜਿਹੜੇ ਲੋਕ ਅੱਜ ਕਈ ਵਾਰੀ ਜਿਹੜੇ ਸਾਡੇ ਵੀਰ ਗੱਲ ਕਰਦੇ ਵੀ ਇਹ ਗਲਤ ਹੈ, ਮੈਂ ਕਹਿੰਦਾ ਵੀ ਸਾਨੂੰ ਸਮਝਾਓ ਤਾਂ ਸਹੀ ਵੀ ਸਾਡੇ ਕੋਲ ਇੱਥੇ ਪੰਜਾਬ 'ਚ ਗੱਲ ਕਰਨ ਦਾ ਜਰੀਆ ਕੀ ਹੈ। ਜਿਹੜੇ ਅੱਜ ਚਾਹੇ ਉਹ ਬੀਜੇਪੀ ਦੇ ਆਗੂ, ਚਾਹੇ ਕੋਈ ਸਰਕਾਰ ਦੇ ਆ, ਸਾਨੂੰ ਉਹ ਦੱਸੋ ਵੀ ਪਹਿਲੋਂ ਤਾਂ ਵੀ ਭਾਈ ਸਾਹਿਬ ਨੇ ਇੱਕ ਪ੍ਰਚਾਰ ਕੀਤਾ ਸਿੱਖੀ ਦਾ ਕਿ ਲੋਕਾਂ ਨੂੰ, ਜਿਹੜਾ ਨੌਜਵਾਨਾਂ ਨੂੰ ਇੱਕ ਇਹ ਗੱਲ ਕਹੀ ਵੀ ਤੁਸੀਂ ਅੱਜ ਗੁਰੂ ਦੇ ਲੜ ਲੱਗ ਕੇ ਤੇ ਗੁਰੂ ਸਾਹਿਬ ਨਾਲ ਜੁੜ ਕੇ ਤੇ ਇਸ ਗਲਬੇ ਚੋਂ ਨਿਕਲੋ ਨਸ਼ੇ ਦੇ। ਤਾਂ ਜਦੋਂ ਉਹ ਨੌਜਵਾਨ ਜਿਹੜੇ ਉਹਨਾਂ ਨਾਲ ਤੁਰੇ ਤੇ ਸਾਨੂੰ ਉਹ ਵੀ ਮਾੜਾ ਲੱਗਾ ਵੀ ਇਹ ਜੇ ਮਾਹੌਲ ਗਲਤ ਬਣਾ ਰਹੇ ਆ। ਫਿਰ ਇੱਕ ਜਦੋਂ ਅੰਦਰ ਚਲੇ ਗਏ ਤੇ ਸੰਗਤ ਨੇ ਫੈਸਲਾ ਕੀਤਾ ਵੀ ਜਿਹੜੇ ਲੋਕ ਇਹ ਚਾਹੁੰਦੇ ਤੇ ਫਿਰ ਇਹਨਾਂ ਦੇ ਤਰੀਕੇ ਨਾਲ ਹੀ ਇੱਕ ਫੈਸਲਾ ਕਰਕੇ ਦੇਖੋ। ਤੇ ਅਸੀਂ ਜਿਹੜਾ ਖਡੂਰ ਸਾਹਿਬ ਤੋਂ ਭਾਈ ਸਾਹਿਬ ਨੂੰ ਸਭ ਤੋਂ ਵੱਧ ਚੋਣ ਜਿਹੜੀ ਅੱਜ ਪੰਜਾਬ ਦੇ ਵਿੱਚ ਵੱਧ ਲੀਡ ਨਾਲ ਜਿੱਤੇ ਆ, ਤੇ ਮੈਨੂੰ ਲੱਗਦਾ ਉਹ ਕਿਹੜਾ ਕਾਨੂੰਨ ਆ, ਫਿਰ ਕਿਹੜੇ ਕਾਨੂੰਨ ਨੂੰ ਮੰਨੀਏ? ਤੁਸੀਂ ਕਹਿੰਦੇ ਹੋ ਵੀ ਇਹ ਲੋਕ ਜਿਹੜੇ ਆ ਕਾਨੂੰਨ ਦੇ ਦਾਇਰੇ ਤੋਂ ਬਾਹਰ ਨੇ, ਤੇ ਕਿਤੇ ਨਾ ਕਿਤੇ ਜਦੋਂ ਫਿਰ ਇਹੋ ਜਿਹੇ ਫੈਸਲੇ ਹੋਣਗੇ ਤੇ ਫਿਰ ਜਿਹੜਾ ਕਾਨੂੰਨਾਂ ਤੋਂ ਵਿਸ਼ਵਾਸ ਮੁੱਖ ਸਭ ਉੱਠ ਜਾਂਦਾ।
ਬਿਲਕੁਲ, ਸਰਦਾਰ ਪ੍ਰਗਟ ਸਿੰਘ ਸਾਡੇ ਨਾਲ ਨੇ, ਜਸਵੀਰ ਸਿੰਘ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ ਵੀ ਹੁਣ ਮੈਨੂੰ ਲੱਗਦਾ ਵੀ ਇਸ ਤਰੀਕੇ ਦਾ ਡਰ ਪਾਇਆ ਜਾ ਰਿਹਾ ਕਿਉਂਕਿ ਹਰੇਕ ਬੰਦੇ ਦੇ ਅੱਜ ਕੱਲ੍ਹ ਬੱਚੇ ਬਾਹਰ ਨੇ, ਕਿਸੇ ਦਾ ਬੇਟਾ, ਕਿਸੇ ਦੀ ਬੇਟੀ, ਹੈ ਨਾ, ਵੀ ਹੁਣ ਇਸ ਤਰੀਕੇ ਦਾ ਡਰ ਪਾ ਦਈਏ ਵੀ ਬਈ ਤੁਹਾਡੇ ਵਿਦੇਸ਼ ਜਾਣ ਤੇ ਰੋਕ ਲੱਗ ਜਾਏਗੀ, ਤੁਹਾਨੂੰ ਏਅਰਪੋਰਟ ਤੋਂ ਵਾਪਸ ਮੋੜਿਆ ਜਾਊਗਾ, ਇਹ ਵੀ ਇੱਕ ਤਰ੍ਹਾਂ ਦਾ ਡਰ ਨਹੀਂਗਾ?
ਪਹਿਲਾਂ ਤਾਂ ਹਰਪਾਲ ਜੀ ਤੇ ਸਮੁੱਚੇ ਦੇਸ਼ ਵਿਦੇਸ਼ ਦੇ ਵਿੱਚ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਅਕਾਲ ਚੈਨਲ ਦੇ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਸਿੰਘ ਜੀ, ਜਿਹੜਾ ਤੁਸੀਂ ਕਿਹਾ ਹੈ ਵੀ ਇੱਕ ਡਰ ਪੈਦਾ ਕਰਨਾ, ਡਰ ਪਾਉਣਾ, ਇਹ ਪੱਗਾਂ ਬਦਲ ਕੇ ਕੁਰਸੀਆਂ ਦੇ ਉੱਤੇ ਮਖੌਟੇ ਉਹੀ ਬੈਠੇ ਨੇ। ਇਹ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਬਣਾਵਾਂਗੇ ਤੇ ਆਮ ਲੋਕਾਂ ਦਾ ਰਾਜ ਹੋਏਗਾ। ਅਸੀਂ ਜਦੋਂ ਸਰਕਾਰ ਚਲਾਵਾਂਗੇ ਤੇ ਜੇ ਅਸੀਂ ਕੰਮ ਕਰਾਂਗੇ ਤੇ ਅਸੀਂ ਵੋਟ ਮੰਗਣ ਆ ਜਾਵਾਂਗੇ ਸੱਥਾਂ 'ਚ, ਨਹੀਂ ਤੇ ਸਾਡੀ ਸਰਕਾਰ ਵੋਟ ਮੰਗਣ ਨਹੀਂ ਆਊਗੀ।
ਨਹੀਂ ਆਏਗੀ, ਬਿਲਕੁਲ, ਕੀ ਸੀ ਇਹਨਾਂ ਨੇ?
3.5 ਸਾਲ ਬਾਅਦ ਤਰਨਤਾਰਨ ਇਲੈਕਸ਼ਨ ਹੋਈ ਹੈ। ਉਹ ਤੁਸੀਂ ਸਾਰਿਆਂ ਨੇ ਉੱਥੇ ਆਪਦੇ ਅੱਖੀਂ ਤੇ ਪਿੰਡੇ ਤੇ ਹੰਢਾਈ ਹੈ। ਇੱਕ ਮੁੱਖ ਮੰਤਰੀ ਨਹੀਂ, ਪੂਰੀ ਦੀ ਪੂਰੀ ਸਰਕਾਰ, ਪੂਰਾ ਚੰਡੀਗੜ੍ਹ ਦਾ ਅਮਲਾ, ਸੈਂਟਰ ਤੋਂ ਕੇਜਰੀਵਾਲ ਤੇ ਸੰਜੇ ਸਿੰਘ ਹੋਰੀਂ ਸਾਰੇ ਇਹਨਾਂ ਦੇ ਜਿਹੜੇ ਉੱਥੇ ਮਿਨਿਸਟਰ ਸੀ, ਗਲੀ ਗਲੀ, ਮਹੱਲੇ ਮਹੱਲੇ ਉੱਥੇ ਘੁੰਮੇ ਨੇ। ਤੇ ਤੁਸੀਂ ਡਰ ਦੀ ਗੱਲ ਕਰਦੇ ਹੋ, ਡਰ ਤਾਂ ਇਹਨਾਂ ਨੇ ਘਰ ਘਰ ਉਦੋਂ ਪਹਿਲਾਂ ਹੀ ਪਾਤਾ। ਹੁਣ ਮੂਸੇ ਵਾਲੇ ਦੇ ਕਾਤਲਾਂ ਨੂੰ ਕੋਈ ਸਜ਼ਾ ਨਹੀਂ ਮਿਲੀ। ਤੇ ਜੇ ਤੁਸੀਂ ਗੱਲ ਕਰੋ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਸਰਵਾਈਵ ਕਰ ਰਿਹਾ ਹੈ, ਦਰਸ਼ਨ ਸਿੰਘ ਲੁਹਾਰਾ ਨੂੰ ਗੋਲੀਆਂ ਮਾਰ ਕੇ ਸਿੱਧੀਆਂ ਲੁਧਿਆਣੇ ਦੇ ਵਿੱਚ ਕਤਲ ਕਰ ਦਿੱਤਾ, ਕੋਈ ਕਿਸੇ ਨੂੰ ਸਜ਼ਾ ਨਹੀਂ ਮਿਲੀ। ਕਮਲਜੀਤ ਸਿੰਘ ਸੁਨਾਮ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਕੋਈ ਸਜ਼ਾ ਨਹੀਂ ਕਿਸੇ ਨੂੰ ਮਿਲੀ। ਜਸਪਾਲ ਸਿੰਘ ਚੌੜ ਸਿੱਧਵਾਂ, ਕੱਲਾ ਕੱਲਾ ਮਾਪਿਆਂ ਦਾ, ਅਜੇ ਉਹ ਫੁੱਲ ਖਿੜਿਆ ਹੀ ਨਹੀਂ ਸੀ, ਇਹਨਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨੂੰ ਸਦਾ ਲਈ ਸਵਾ ਦਿੱਤਾ ਗਿਆ ਤੇ ਕਿਸੇ ਨੂੰ ਕੋਈ ਸਜ਼ਾ ਨਹੀਂ। ਤੇ ਜੇ ਬਹਿਬਲ ਤੇ ਬਰਗਾੜੀ ਦੇ ਵਿੱਚ ਇਸ ਪੰਥ ਨੇ, ਜਿਹੜਾ ਆਂਹਦੇ ਨੇ ਵੀ ਇਹ ਪੰਥ ਸਰਵਾਈਵ ਕਰ ਰਿਹਾ, ਉਹ ਯਾਰੋ ਹੱਦ ਹੀ ਹੋ ਗਈ। ਇਹ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਸੀ ਚੁਟਕੀ 'ਚ 24 ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ। ਓਏ ਅੱਜ 3.5 ਸਾਲ ਹੋ ਗਏ ਨੇ, ਬੇਅਦਬੀ ਦੇ ਕਾਤਲ ਜਿਹੜੇ ਨੇ, ਬੇਅਦਬੀ ਕਰਨ ਵਾਲੇ ਜਿਹੜੇ ਨੇ, ਉਹ ਦੰਦ ਲਾਉਂਦੇ ਫਿਰਦੇ ਨੇ। ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ, ਸਨਮੁਖ ਹੋ ਕੇ ਬੰਦਾ ਕਹਿ ਰਿਹਾ ਕਿ ਬੇਅਦਬੀ ਕੀਤੀ, ਕਹਿੰਦਾ ਕੀਤੀ। ਕਹਿੰਦਾ ਸੁਮੇਧ ਸੈਣੀ ਨੂੰ ਤੁਸੀਂ ਤਰੱਕੀ ਦਿੱਤੀ, ਕਹਿੰਦਾ ਦਿੱਤੀ। ਕਹਿੰਦੇ ਜੀ ਤੁਸੀਂ ਉਹਦੀ ਫਿਲਮ ਚਲਾਈ, ਕਹਿੰਦੇ ਜੀ ਚਲਾਈ। ਜਿਹੜਾ ਬੰਦਾ ਇਕਬਾਲ ਹੀ ਕਰ ਗਿਆ ਹਰਪਾਲ ਜੀ, ਹੁਣ ਪਿੱਛੇ ਤਾਂ ਗੱਲ ਹੀ ਕੋਈ ਨਹੀਂ ਰਹੀ। ਹੈਂ?
ਤੇ ਪੰਥਕ ਹਲਕੇ ਤੇ ਪੰਥਕ ਲੋਕਾਂ ਨੇ ਉਹਨਾਂ ਨੂੰ ਜਿਤਾਤਾ।
ਪੰਥਕ ਲੋਕਾਂ ਨੇ ਨਹੀਂ ਜਿਤਾਇਆ। ਤੇ ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ, ਸਾਡੇ ਪਰਮਜੀਤ ਸਿੰਘ ਜੌਹਲ ਸਾਹਿਬ ਨੇ ਦੱਸ ਦਿੱਤਾ ਤੁਹਾਨੂੰ, ਪੰਥਕ ਲੋਕਾਂ ਦੀ ਤਾਂ ਉੱਥੇ ਵਾਰੀ ਨਹੀਂ ਆਈ, ਉਹਨਾਂ ਨੂੰ ਤਾਂ ਸੁਰਤ ਨਹੀਂ ਸੰਭਲਣ ਦਿੱਤੀ ਵਿਚਾਰਿਆਂ ਨੂੰ। ਜੇ ਨਿਰਪੱਖਤਾ ਦੇ ਨਾਲ ਇਲੈਕਸ਼ਨ ਹੁੰਦੀ। ਹੁਣ ਜੇ ਉੱਥੇ ਗੱਲ ਕਰਦੇ ਨੇ ਕਿ ਉਹ ਵੋਟ ਪਈ ਹੈ ਬਾਠ ਸਾਹਿਬ ਦੇ ਕਹਿਣ ਤੇ, ਬਿਲਕੁਲ ਸਹੀ ਹੈ ਵੀ 40 ਪਿੰਡਾਂ ਦੇ ਵਿੱਚ ਉਹ ਬਾਠ ਨੇ ਆਪਦਾ ਪ੍ਰੈਸ਼ਰ ਪਾ ਲਿਆ, ਗੰਨ ਦੇ ਪ੍ਰੈਸ਼ਰ ਨਾਲ ਵੋਟ ਪਈ। ਉਹ ਵੀ ਕਿਤੇ ਨਾ ਕਿਤੇ ਮੈਨੂੰ ਇੰਜ ਲੱਗਦਾ, ਮੇਰੀ ਆਪਦੀ ਸੋਚਣੀ ਹੈ ਕਿ ਉਹ ਵੀ ਸਰਕਾਰ ਦੇ ਨਾਲ ਰਲ ਕੇ ਹੀ ਸਾਰਾ ਕੁਝ ਹੋਇਆ। ਕਿਉਂ ਕਿ ਸਾਡੇ ਮਾਤਾ ਜੀ ਅੱਜ ਚੱਲੇ ਸੀਗੇ, ਅੰਮ੍ਰਿਤਪਾਲ ਦੇ ਮਾਤਾ ਜੀ ਆਪਦੇ ਦੋਹਤੇ ਨੂੰ ਮਿਲਣ ਚੱਲੇ ਕੈਨੇਡਾ ਦੇ ਵਿੱਚ, ਆਪਦੀ ਲੜਕੀ ਨੂੰ ਮਿਲਣ ਚੱਲੇ ਕੈਨੇਡਾ ਦੇ ਵਿੱਚ। ਉਹਨਾਂ ਦੇ ਉੱਤੇ ਕੋਈ ਸਿੰਗਲ FIR ਦਰਜ ਨਹੀਂ। ਉਹਨਾਂ ਨੂੰ ਤਾਂ ਉੱਥੇ ਦਿੱਲੀ ਰੋਕ ਲਿਆ। ਤੇ ਜੇ ਉਹਦੇ ਘਰ ਵਾਲੀ ਹੈ, ਉਹ ਕਹਿੰਦੇ ਜੀ ਨੇਪਾਲ ਦੇ ਰਾਹੀਂ ਚਲੀ ਗਈ, ਕਿਹਾ ਹੀ ਹੈ ਨਾ, ਅਸੀਂ ਕਿਹੜਾ ਵੇਖਿਆ ਵੀ ਉਹ ਦਿੱਲੀਓਂ ਚੜ੍ਹੀ ਕਿ ਅੰਮ੍ਰਿਤਸਰੋਂ ਚੜ੍ਹੀ ਕਿ ਨੇਪਾਲੋਂ ਚੜ੍ਹੀ ਹੈ, ਉਹ ਕਿਵੇਂ ਚੜ੍ਹ ਗਈ?
ਹਾਂ, ਉਹ ਨੇਪਾਲ
ਇੱਕ SSP ਨੂੰ ਇਹਨਾਂ ਨੇ ਮੁਅੱਤਲ ਕੀਤਾ ਹੈ। ਉਸ ਦਿਨ ਉਹ ਸਰਕਾਰ ਕਿੱਥੇ ਸੀ? ਇਹ ਸਾਡੇ ਨਾਲ ਜਿਹੜਾ, ਸਾਡੇ ਨਾਲ ਨਹੀਂ, ਮਤਲਬ ਜਿੰਨੇ ਸਿੱਖ ਘੱਟ ਗਿਣਤੀਆਂ ਸਿੱਖ ਕੌਮ ਹੈ, ਉਹਨਾਂ ਦੇ ਨਾਲ ਇਹ ਜਾਣ ਬੁੱਝ ਕੇ ਧੱਕਾ ਕਰ ਰਹੇ ਨੇ। ਅੱਛਾ, ਇਸ ਤਰ੍ਹਾਂ ਦਾ ਫਿਰ ਗੈਂਗਸਟਰ ਦਾ ਦਬਾਅ ਪਾ ਕੇ ਤੇ ਕੱਲ੍ਹ ਨੂੰ ਚੋਣਾਂ ਹੋਣਗੀਆਂ ਤੇ ਗੰਨ ਦਾ ਰਾਜ ਤੇ ਆਪ ਲਿਆਉਂਦੇ ਨੇ ਪਏ।
ਬਿਲਕੁਲ। ਹਾਂਜੀ, ਜਸਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ? ਸਾਰਿਆਂ ਨਾਲ ਗੱਲਬਾਤ ਹੋਈ, ਨਿਚੋੜ ਕੀ ਕੱਢੋਗੇ?
ਜਦੋਂ ਤਰਨਤਾਰਨ ਸਾਹਿਬ ਦੀ ਚੋਣ ਹੋਵੇ ਜਾਂ ਕੋਈ ਵੀ ਮੁੱਦਾ ਹੋਵੇ ਨਾ, ਤੇ ਜਿਹੜੇ ਪੰਜਾਬ ਦੇ ਲੀਡਰ ਨੇ, ਉਹ ਜਿੰਨੇ ਵੀ ਹੈਗੇ ਨੇ, ਉਹ ਸਾਰੇ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਉਹ ਬੰਦਾ ਜਿਹੜਾ ਸੰਵਿਧਾਨ ਨੂੰ ਨਹੀਂ ਮੰਨਦਾ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਇਹ ਗੱਲ ਵੱਡੇ ਪੱਧਰ ਦੇ ਉੱਤੇ ਪ੍ਰਚਾਰੀ ਜਾਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਉਹ ਬੰਦਾ ਜਿਹੜਾ ਸੰਵਿਧਾਨ ਨੂੰ ਨਹੀਂ ਮੰਨਦਾ। ਤੇ ਅੱਜ ਭਾਈ ਜਿਹੜੇ ਬੀਬੀ ਜੀ ਨੂੰ ਰੋਕ ਰਹੇ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਪਤਨੀ ਨੂੰ ਵਿਦੇਸ਼ ਜਾਣ ਤੋਂ ਰੋਕ ਰਹੇ ਆ, ਉਹ ਦੱਸਣ ਵੀ ਉਹ ਕਿਹੜੇ ਸੰਵਿਧਾਨ ਨਾਲ ਰੋਕ ਰਹੇ ਆ, ਉਹ ਕਿਹੜੇ ਸੰਵਿਧਾਨ ਨੂੰ ਮੰਨਦੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਸੰਵਿਧਾਨ ਨੂੰ ਪ੍ਰਚਾਰਿਆ ਕੁਝ ਹੋਰ ਜਾਂਦਾ, ਜਦੋਂ ਸਿੱਖਾਂ ਦੇ ਮਸਲੇ ਆਉਂਦੇ ਆ, ਸਿੱਖਾਂ ਦੇ ਲਈ ਆਵਾਜ਼ ਕੋਈ ਵੀ ਬੁਲੰਦ ਕਰੇ, ਜਿਹੜੇ ਅੱਜ ਦੂਜੀਆਂ ਪਾਰਟੀਆਂ ਦੇ ਵਿੱਚ ਬੈਠੇ ਨੇ, ਉਹ ਵੀ ਕੱਲ ਨੂੰ ਸਿੱਖਾਂ ਦੀ ਆਵਾਜ਼ ਬੁਲੰਦ ਕਰਕੇ ਤਾਂ ਵੇਖਣ ਕਿਤੇ, ਸਿੱਖਾਂ ਦੀ ਗੱਲ ਕੋਈ ਕਹਿ ਕੇ ਤਾਂ ਵੇਖਣ, ਉਦੋਂ ਉਹਨਾਂ ਦੇ ਨਾਲ ਵੀ ਆਹ ਕੁਝ ਕੀਤਾ ਜਾਊਗਾ ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਹੋ ਰਿਹਾ। ਤੇ ਮੈਂ ਤਾਂ ਕਹੂੰਗਾ ਕਿ ਜਿਹੜੇ ਪੰਜਾਬ ਦੇ ਹੁਣ ਬਾਕੀ ਸਾਰੇ ਲੀਡਰ ਹੈਗੇ ਆ, ਜਿਹੜੇ ਆ ਵਿੱਚੇ ਖੇਤਰੀ ਪਾਰਟੀ ਵਾਲੇ ਆ, ਵਿੱਚੇ ਜਿਹੜੇ ਕਹਿੰਦੇ ਆ ਕਿ ਅਸੀਂ ਸਰਵਾਈਵ ਕਰ ਰਹੇ ਹਾਂ, ਅਸੀਂ ਤਾਂ ਡਾਇਨਾਸੌਰ ਨੂੰ ਸੰਗਲ ਪਾ ਕੇ ਲੈ ਕੇ ਆ ਰਹੇ ਹਾਂ, ਕਿੰਨੇ ਕੁ ਲੋਕ ਆਵਾਜ਼ ਬੁਲੰਦ ਕਰਨਗੇ? ਭਾਈ ਇੱਕ ਚੁਣੇ ਹੋਏ ਜਿਹੜਾ ਨੁਮਾਇੰਦਾ ਆ, ਉਹਦੇ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ।
ਬਿਲਕੁਲ।
ਕਿ ਮਾਤਾ ਜੀ ਉੱਤੇ ਕੋਈ FIR ਨਹੀਂ ਹੈਗੀ, ਜੇ ਕੋਈ FIR ਹੋਵੇ ਤੇ ਬੇਸ਼ੱਕ ਰੋਕ ਲੈਣ, ਰੋਕਿਆ ਜਾ ਸਕਦਾ ਹੈ, ਕੋਈ ਵੱਡੀ ਗੱਲ ਨਹੀਂ ਹੈਗੀ।
ਪਾਰਟੀ ਤੋਂ ਉੱਪਰ ਉੱਠ ਕੇ ਇਨਸਾਫ ਪਸੰਦ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ ਗੀ, ਭਾਵੇਂ ਕਿਸਾਨ ਜਥੇਬੰਦੀਆਂ ਵੀ ਆਹ ਗੱਲ ਗਲਤ ਹੈ ਤੇ ਆਹ ਦਾ ਨਾਰਾ ਮਾਰਨ ਦੀ ਲੋੜ ਨਹੀਂ।
ਸਭ ਨੂੰ ਲੋੜ ਹੈ ਬਾਈ ਜੀ, ਪਰ ਵੈਸੇ ਹੀ ਆਪਣਾ ਮੈਨੂੰ ਲੱਗਦਾ ਵੀ ਜਿਹੜੇ ਪੰਜਾਬ ਵਾਲੇ ਆ ਨਾ, ਅਸੀਂ ਜਿਹਦੇ ਘਰ ਨੂੰ ਅੱਗ ਲੱਗੀ ਹੁੰਦੀ ਆ ਉਹੀ ਕਹਿੰਦਾ ਆ ਕਿ ਅੱਗ ਲੱਗੀ ਹੋਈ ਆ, ਨਹੀਂ ਤੇ ਲੋਕ ਕਹਿੰਦੇ ਬਸੰਤ ਆ। ਜਦੋਂ ਆਪਾਂ ਮਾਤਾ ਜੀ ਦੀ ਗੱਲ ਕਰਦੇ ਆ ਤੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੇ ਹੱਕ ਦੇ ਵਿੱਚ ਇੱਕ ਮੈਮੋਰੰਡਮ ਦੇਣ ਦੇ ਲਈ ਗਏ, ਜਾਂ ਕੋਰਟ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲੈ ਕੇ ਆਂਦਾ ਗਿਆ, ਤੇ ਉਦੋਂ ਉੱਥੇ ਇੱਕ ਪੁਲਿਸ ਅਫਸਰ ਖੜਾ ਹੋ ਕੇ ਉਹ ਸ਼ਰੇਆਮ ਕਹਿੰਦਾ ਕਿ ਤੁਹਾਡੇ ਪੁੱਤ ਨੇ ਅੱਗ ਲਾਈ ਹੋਈ ਸੀ। ਉਹ ਅੱਜ ਤੱਕ ਨਹੀਂ ਦੱਸਿਆ ਗਿਆ ਕਿ ਉਹ ਅੱਗ ਕਿਹੜੀ ਸੀ, ਕਿਹੜੀ ਅੱਗ ਲਾਈ ਹੋਈ ਸੀ। ਤੇ ਅੱਜ ਉਹ ਮਾਤਾ ਜੀ ਦੇ ਜਿਹੜੇ ਬਿਆਨ ਨੇ ਜਾਂ ਸਮੁੱਚੀ ਲੀਡਰਸ਼ਿਪ ਦੇ ਬਿਆਨ ਨੇ, ਉਹਦੇ ਮੁਤਾਬਕ ਅੰਮ੍ਰਿਤਸਰ ਪੁਲਿਸ ਰੋਕ ਰਹੀ ਹੈ ਮਾਤਾ ਜੀ ਹਣਾਂ ਨੂੰ। ਤੇ ਫਿਰ ਮੈਨੂੰ ਲੱਗਦਾ ਵੀ ਇਹ ਪੁਲਿਸ ਜਿਹੜੀ ਹੈਗੀ ਆ, ਇਹ ਸਗੋਂ ਜ਼ਿਆਦਾ ਗਲਤ ਕਰ ਰਹੀ ਹੈ, ਕਿਉਂਕਿ ਇਸ ਤਰੀਕੇ ਦੇ ਧੱਕੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ, ਪੰਜਾਬ ਦੇ ਵਿੱਚ ਕਿਸੇ ਦੇ ਨਾਲ ਵੀ ਨਹੀਂ ਹੋਣੇ ਚਾਹੀਦੇ। ਤੇ ਜਿਹੜੇ ਸਿੱਖਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਚੁਣ ਕੇ ਲੋਕਾਂ ਨੇ ਸੰਸਦ ਦੇ ਵਿੱਚ ਭੇਜ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਅਸੀਂ ਖਡੂਰ ਸਾਹਿਬ ਦੇ ਵਿੱਚ ਆਉਣੇ ਆ, ਸਾਡੇ ਨਾਲ ਤਾਂ ਵੈਸੇ ਹੀ ਧੱਕਾ ਹੋ ਰਿਹਾ, ਸਾਡੇ MP ਨੂੰ ਉੱਥੇ ਬਿਠਾ ਕੇ ਬੈਠੇ ਹੋਏ ਡਿਬਰੂਗੜ੍ਹ ਦੇ ਵਿੱਚ, ਤੇ ਆ ਉੱਤੋਂ ਉਹਨਾਂ ਦੇ ਪਰਿਵਾਰ ਦੇ ਨਾਲ ਧੱਕਾ ਕੀਤਾ ਜਾ ਰਿਹਾ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਗੱਲ ਕੀਤੀ ਵੀ ਪਹਿਲਾਂ ਤੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਕੋਈ ਛੁੱਟੀ ਨਹੀਂ ਦਿੱਤੀ, ਕੋਈ ਸੈਸ਼ਨ ਦੇ ਵਿੱਚ ਬੋਲਣ ਦੀ ਪਰਮਿਸ਼ਨ ਨਹੀਂ, ਕੋਈ ਇੱਥੇ ਖਡੂਰ ਸਾਹਿਬ ਦੇ ਵਿੱਚ ਆਪਾਂ ਵੇਖਦੇ ਹਾਂ ਹਲਕੇ ਦੇ ਵਿੱਚ ਫਲੱਡ ਆਏ ਨੇ, ਇੱਥੇ ਆਉਣ ਦੀ ਪਰਮਿਸ਼ਨ ਨਹੀਂ। ਹੁਣ ਦੂਸਰਾ ਜਿਹੜਾ ਹੈ, ਉਹਨਾਂ ਦੇ ਪਰਿਵਾਰਾਂ ਨੂੰ ਵਿਦੇਸ਼ ਜਾਣ ਤੋਂ ਵੀ ਰੋਕਿਆ ਜਾ ਰਿਹਾ, ਕਹਿੰਦੇ ਵੀ ਧੱਕੇ ਤੇ ਧੱਕਾ ਹੋ ਰਿਹਾ। ਇਹ ਵਾਰਸ ਪੰਜਾਬ ਦੀ ਜਥੇਬੰਦੀ ਦੇ ਸੀਨੀਅਰ ਆਗੂਆਂ ਦਾ ਕਹਿਣਾ ਹੈ। ਸੋ ਤੁਸੀਂ ਸੰਗਤ ਜੀ ਆਪੋ ਆਪਣੇ ਕਮੈਂਟ ਦੇ ਸਕਦੇ ਹੋ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।